ਆਮ ਆਦਮੀ ਪਾਰਟੀ ਦਾ ਉਹਨਾਂ ਦੇ ਵਰਕਰਾਂ ਦਾ ਕੀ ਮਤਲਬ ਪਿੰਡਾਂ 'ਚ ਆਉਣ ਦਾ? ਜੇ ਆਉਣਾ ਗਲਾਡਾ ਆ, ਪੁੱਡਾ ਆ, ਉਹ ਆਉਣ, ਸਾਨੂੰ ਲੋਕਾਂ ਨੂੰ ਆ ਕੇ ਦੱਸਣ। ਆ ਫਾਰਮ ਦੇ ਵਿੱਚ ਦੇਖੋ, ਆ ਟਿਕ ਮਾਰਕ ਕੀਤਾ ਉਹਨਾਂ ਨੇ ਪਹਿਲਾਂ ਹੀ ਜੈਸ, ਆਹ ਦੇਖ ਲਓ, ਆ ਜੈਸ ਪਹਿਲਾਂ ਹੀ ਕੀਤਾ। ਇਹ ਫਾਰਮ ਜਦੋਂ ਅਸੀਂ ਫੜਿਆ ਤਾਂ ਮਿਹਨਤਾਂ ਕਰਦੇ ਵੀ ਸਾਨੂੰ ਫਾਰਮ ਦੇ ਦਿਓ ਵਾਪਸ। ਆ ਨਹੀਂ ਟਿਕ ਮਾਰਕ ਕੀਤਾ, ਇਹਦੇ ਵਿੱਚ ਉਹਨਾਂ ਨੇ ਸਾਈਨ ਕਰਾਉਣੇ, ਉਹਨੇ ਉੱਥੇ ਜਾ ਕੇ ਕੁਝ ਨਹੀਂ ਕਰਨਾ, ਉਹਨੇ ਰਿਪੋਰਟ ਦੇ ਦੇਣੀ ਜਾ ਕੇ ਵੀ ਦੇਖੋ ਜੀ ਕਿਸਾਨ ਸਾਡੇ ਨਾਲ ਆ।
9:30 ਵਜੇ ਤਾਂ ਆਪਣੇ ਪਿੰਡ ਵਾਲਾ ਪਿੰਡ 'ਚ ਨਹੀਂ ਜਾਂਦਾ, ਉਹ ਡਾਕਟਰ ਸਾਹਿਬ ਸ਼ਹਿਰ ਤੋਂ ਕਿੱਦਾਂ ਆ ਗਏ 9:30 ਵਜੇ? ਉਹਨਾਂ ਦੀ ਕਿਸਮਤ ਚੰਗੀ ਸੀ, ਕਿਸੇ ਨੇ ਕੁਛ ਕਿਹਾ ਨਹੀਂ।
ਤੇ ਸਰਕਾਰ ਨੂੰ ਇਹ ਵਾਰਨਿੰਗ ਹੈ, ਮੁੜ ਕੇ ਜੇ ਕੋਈ ਸਾਡੇ ਪਿੰਡ ਇਸ ਕੰਮ ਲਈ ਬਦਲਿਆ, ਉਹਦੀਆਂ ਲੱਤਾਂ ਬਾਹਾਂ ਸਾਬਤੀਆਂ ਨਹੀਂ ਜਾਣੀਆਂ, ਬਾਹਾਂ ਨਹੀਂ ਸਾਬਤਾਂ ਜਾਣੀਆਂ, ਉਹ ਅਧਮੋਇਆ ਕਰਕੇ ਸਿੱਟਾਂਗੇ ਉਹਨੂੰ।
ਸਾਡੇ ਰਾਤ ਨੂੰ ਚੋਰ ਆਉਂਦਾ, ਕੋਈ ਪਸ਼ੂ ਖੋਲ੍ਹਣ ਆ ਜਾ, ਅਸੀਂ ਤਾਂ ਵੱਢੇ ਬਿਨਾਂ ਜਾਣ ਨਹੀਂ ਦੇਣਾ। ਉਹਦਾ ਜ਼ਿੰਮੇਵਾਰ ਭਗਵੰਤ ਮਾਨ ਹੋਊ ਜਾਂ ਸਰਕਾਰ ਹੋਊਗੀ।
ਗਿੱਦੜ ਦੀ ਮੌਤ ਆਉਂਦੀ, ਉਹ ਜੱਟ ਦੇ ਮੁੰਨੇ ਨਾਲ ਖਹਿ ਕੇ ਜਾਂਦਾ। ਇਹਨਾਂ ਦੀ ਮੌਤ ਆਈ ਹੁਣ, ਉਹ ਜੱਟ ਦੇ ਮੁੰਨੇ ਨਾਲ ਖਹਿ ਰਹੇ ਆ।
ਮੌਤ ਕਿਹਦੀ ਆਈ ਹੈ ਜੀ?
ਇਹ ਸਰਕਾਰ ਦੀ ਮੌਤ ਆਈ ਹੋਈ ਹੈ। ਜੱਟ ਤਾਂ ਵੱਟ ਨਹੀਂ ਛੱਡਦਾ, ਇਹ ਸਾਡੀਆਂ ਜ਼ਮੀਨਾਂ ਲੈਣ ਨੂੰ ਫਿਰਦੇ ਆ।
ਆ ਜੋ ਵੀ ਲਿਖਿਆ ਨਾ, ਭਾਵੇਂ ਲਿਖਿਆ ਕੁਛ ਆ, ਪਰ ਇਹ ਭਗਵੰਤ ਮਾਨ ਦਾ ਅੰਤ ਆ।
ਇਹ Land Pooling Policy Bhagwant Mann ਦਾ ਅੰਤ ਹੈ ਜੀ?
ਹਾਂਜੀ, ਆਹ ਲੀਫਲੈਟ 'ਚ ਵੀ ਅੰਤ ਹੀ ਆ ਗਿਆ।
ਇਹ ਆਪ ਵਾਲੀਆਂ ਭੇਡਾਂ ਜਿਹੜੀਆਂ ਹਨਾ, ਇਸ ਵਾਰੀ ਤਾਂ ਚਲੇ ਗਈਆਂ ਸੁੱਕੀਆਂ, ਜੇ ਅਗਲੀ ਵਾਰੀ ਆਉਣਗੀਆਂ ਹਨਾ, ਇਹ ਮੁੰਨ ਕੇ ਜਾਣਗੀਆਂ, ਮੁੰਨ ਕੇ। ਇਹਨਾਂ ਨੂੰ ਪੂਰਾ ਮੁੰਨ ਕੇ ਭੇਜਾਂਗੇ ਇੱਥੋਂ।
ਭਗਵੰਤ ਮਾਨ ਸਾਹਿਬ ਕਹਿੰਦੇ ਮੁੰਡੀਆ ਸਾਹਿਬ ਨੂੰ ਵੀ ਤੁਸੀਂ ਦੱਸੋ ਵੀ ਆਹ ਕਿਹੜੀ ਸਕੀਮ ਆ, ਤੇ ਮੁੰਡੀਆ ਸਾਹਿਬ ਨੂੰ ਗੱਲ ਨਹੀਂ, ਉਹ ਇੱਕ ਦਿੱਲੀ ਦਾ ਲਾਲਾ ਬੈਠਾ ਉਹ ਸਾਨੂੰ ਸਮਝਾ ਰਿਹਾ। ਵੋਟਾਂ ਭਗਵੰਤ ਮਾਨ ਨੂੰ ਪਾਈਆਂ ਸੀ, ਨਾ ਕਿ ਕੇਜਰੀਵਾਲ ਨੂੰ, ਪਰ ਇਸ ਵੇਲੇ ਰਾਜ ਸਾਡੇ ਤੇ ਕੇਜਰੀਵਾਲ ਕਰ ਰਿਹਾ।
ਇਹ ਲੋਕ ਕਹਿੰਦੇ ਜੀ ਜੱਟਾਂ ਨੂੰ ਬਿਮਾਰੀ ਆ, ਜੱਟਾਂ ਨੂੰ ਬਿਮਾਰੀ ਨਹੀਂ ਗੀ, ਬਿਮਾਰੀ ਸਰਕਾਰ ਨੂੰ ਆ, ਇਲਾਜ ਜੱਟ ਕਰਦੇ ਆ।
ਉਹਨੂੰ ਹੱਥ ਜੋੜ ਕੇ ਬੇਨਤੀ ਆ ਵੀ ਤੈਂ ਸੁਧਰਨਾ ਸੁਧਰ ਜਾ, ਨਹੀਂ ਤਾਂ ਤੇਰਾ ਅੰਤ ਬਹੁਤ ਭੈੜਾ।
ਅੱਛਾ, ਉਹ ਕਿਸਾਨ ਕਿਹੜੇ?
ਤੇ ਬੁੱਚੜ ਵਾਲਾ ਹਾਲਾਤ ਕਰਾਂਗੇ ਜਿਹੜਾ ਜੀ ਨਹੀਂ, ਮੈਂ ਤੈਨੂੰ ਆਖਰ ਦੱਸਤਾ ਉਹਨੂੰ। ਦੇਖ ਸਿੱਧਾ ਆ ਕੇ ਜੇ ਪਿੰਡ ਵੱਜੇ, ਮੈਂ ਉਹਨੂੰ ਕਹੂੰਗਾ ਵੀ ਰੱਦ ਕਰ ਦੇ, ਬੰਦੇ ਦਾ ਪੁੱਤ ਬਣ ਜਾ, ਨਹੀਂ ਤਾਂ ਬਣਾਵਾਂਗੇ। ਅਸੀਂ ਬੰਦੂਕਾਂ ਨਹੀਂ ਚੱਕਣੀਆਂ, ਗਦਾਲੀ ਗੜਾਸੀ ਫੋੜਾ ਚੱਕ ਕੇ ਇਹੋ ਜਿਹਾ ਪੱਧਰੇ ਕਰਾਂਗੇ ਨਾ, ਨੱਠਦੇ ਨੂੰ ਰਾਹ ਨੀ ਲੱਭੂਗਾ।
ਸਵਾਗਤ ਹੈ ਜੀ ਤੁਹਾਡਾ Lok Awaz Tv ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਅਸੀਂ ਇਸ ਵਕਤ jalandhar ਜ਼ਿਲ੍ਹੇ ਦੇ ਕੋਟਕਲਾਂ ਪਿੰਡ ਦੇ ਵਿੱਚ ਪਹੁੰਚੇ ਹਾਂ, ਜਿੱਥੇ ਬੀਤੀ ਰਾਤ ਆਮ ਆਦਮੀ ਪਾਰਟੀ ਦੇ ਉਹ ਵਰਕਰ ਇਹਨਾਂ ਲੋਕਾਂ ਵੱਲੋਂ ਫੜੇ ਗਏ ਜਿਹੜੇ ਲੈਂਡ ਪੂਲਿੰਗ ਦੇ ਹੱਕ ਦੇ ਵਿੱਚ ਪ੍ਰਚਾਰ ਕਰ ਰਹੇ ਸੀਗੇ ਔਰ ਘਰ ਘਰ ਜਾ ਕੇ ਇਹ ਕਹਿ ਰਹੇ ਸੀਗੇ ਵੀ ਭਾਈ Land Pooling Policy ਹੈ, ਇਹ ਲੋਕ ਪੱਖੀ ਪਾਲਿਸੀ ਹੈ। ਇਹਨਾਂ ਲੋਕਾਂ ਨੇ ਜਿਹੜੇ ਉਹ ਆਮ ਆਦਮੀ ਪਾਰਟੀ ਦੇ ਸਮਰਥਕ ਨੇ ਜਾਂ ਆਪਾਂ ਵਰਕਰਾਂ ਦੀ ਗੱਲ ਕਰ ਲਈਏ, ਉਹਨਾਂ ਨੂੰ ਬੀਤੀ ਰਾਤ ਫੜਿਆ ਤਾਂ ਉਹਨਾਂ ਦੇ ਵਿੱਚੋਂ ਹੱਥਾਂ ਦੇ ਵਿੱਚੋਂ ਫੜ ਕੇ ਜਿਹੜੇ ਪੈਂਪਲੇਟ ਸੀਗੇ ਉਹਨਾਂ ਨੂੰ ਅੱਗ ਲਾ ਦਿੱਤੀ। ਤਾਂ ਸਾਡੇ ਨਾਲ ਬਾਈ ਸੁਖਵੀਰ ਸਿੰਘ ਮੌਜੂਦ ਨੇ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਬਾਈ ਜੀ ਜਿਹੜਾ ਤੁਸੀਂ ਆਏ ਆ ਇੱਥੇ। ਹਾਂਜੀ।
ਅੱਛਾ ਬਾਈ ਜੀ, ਬੀਤੀ ਰਾਤ ਤੁਸੀਂ ਆਮ ਆਦਮੀ ਪਾਰਟੀ ਦੇ ਉਹ ਸਮਰਥਕ ਫੜੇ ਜਿਹੜੇ ਲੈਂਡ ਪੂਲਿੰਗ ਦੇ ਹੱਕ ਦੇ ਵਿੱਚ ਭੁਗਤਣ ਵਾਸਤੇ ਕਹਿ ਰਹੇ ਸੀਗੇ, ਉਹਨਾਂ ਨੂੰ ਤੁਸੀਂ ਕਿਉਂ ਫੜਿਆ ਔਰ ਕਿਉਂ ਉਹਨਾਂ ਦੇ ਹੱਥਾਂ ਦੇ ਵਿੱਚੋਂ ਅਜਿਹੇ ਪੈਂਪਲੇਟ ਫੜ ਕੇ ਅੱਗ ਲਾਤੀ ਜੀ?
ਪਹਿਲੀ ਗੱਲ ਤਾਂ ਦੇਖੋ ਜੀ, 9:30 ਵਜੇ ਜੇ ਆਪਾਂ ਕੋਈ ਮਤਲਬ ਕਿਸੇ ਨੂੰ ਆਪਾਂ ਦੱਸਣਾ ਆ ਕੋਈ, ਪਹਿਲਾਂ ਤਾਂ ਦਿਨੇ ਆਉਣਾ ਚਾਹੀਦਾ। ਨੰਬਰ 2 ਤੇ ਜੇ ਦਿਨੇ ਆਉਣਾ, ਆਮ ਆਦਮੀ ਪਾਰਟੀ ਦਾ ਉਹਨਾਂ ਦੇ ਵਰਕਰਾਂ ਦਾ ਕੀ ਮਤਲਬ ਪਿੰਡਾਂ 'ਚ ਆਉਣ ਦਾ? ਜੇ ਆਉਣਾ ਗਲਾਡਾ ਆ, ਪੁੱਡਾ ਆ, ਉਹ ਆਉਣ, ਸਾਨੂੰ ਲੋਕਾਂ ਨੂੰ ਆ ਕੇ ਦੱਸਣ। ਪਹਿਲੀ ਗੱਲ ਤਾਂ ਸਾਨੂੰ ਸਮਝਾਉਣ ਦੀ ਲੋੜ ਨਹੀਂ। ਅਸੀਂ ਭਗਵੰਤ ਮਾਨ ਨੂੰ ਬੇਨਤੀ ਕਰਦੇ ਹਾਂ ਵੀ ਤੂੰ ਮਾਸਟਰ ਦਾ ਮੁੰਡਾ ਸੀਗਾ, ਤੂੰ ਮਾਸਟਰ ਦੇ ਮੁੰਡੇ ਵਾਲੇ ਕੰਮਾਂ ਨਹੀਂ ਕੀਤੇ। ਅਸੀਂ ਮਾਸਟਰ ਦੇ ਮੁੰਡੇ ਨਹੀਂ, ਪਰ ਸਾਨੂੰ ਇੰਨੀ ਨੌਲੇਜ ਆ ਵੀ ਸਾਨੂੰ ਆਹ ਕੋਈ ਦੱਸਣ ਦੀ ਲੋੜ ਨਹੀਂ ਵੀ ਜ਼ਮੀਨ ਲਈ ਕੀ ਕਰਨਾ ਤੇ ਲੈਂਡ ਪੂਲਿੰਗ ਕੀ ਆ ਕੀ ਨਹੀਂ। ਸਾਨੂੰ ਸਾਡੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਪਤਾ। ਪਰ ਉਹਨਾਂ ਦਾ ਮਸਲਾ ਇਹ ਨਹੀਂਗਾ ਵੀ ਲੈਂਡ ਪੂਲਿੰਗ ਦੀ ਸਕੀਮ ਸਮਝਾਉਣੀ ਆ। ਉਹਨਾਂ ਦਾ ਮਤਲਬ ਵਿਚਾਰੇ ਮੈਨੂੰ ਵਰਕਰਾਂ ਦੇ ਵੀ ਤਰਸ ਆਉਂਦਾ ਜਿਹੜੇ 9:30 ਵਜੇ ਉਹ ਕਹਿੰਦਾ ਮੈਂ ਡਾਕਟਰ ਆ, ਵਿਚਾਰਾ ਡਰਦਾ ਡਰਦਾ ਮੇਰਾ ਖਿਆਲ ਇਸ ਪਿੰਡ ਦੇ ਵਿੱਚ ਆਇਆ, ਧੱਕੇ ਨਾਲ ਉਹਨਾਂ ਦਾ ਮਸਲਾ ਆ ਵੀ ਪੰਜਾਬ ਦਾ ਮਾਹੌਲ ਕਿੱਦਾਂ ਖਰਾਬ ਕਰਨਾ। ਦੇਖੋ ਰਾਤ ਨੂੰ ਜੇ ਕੋਈ ਪੰਪਲੇਟ ਸਾਡੇ ਘਰਾਂ ਦੇ ਵਿੱਚ ਸਾਡੀ ਜਾਣੀ ਕਿ ਜੇ ਉਜਾੜਾ ਹੋ ਰਿਹਾ, ਜਿੱਦਾਂ ਮਤਲਬ 47 'ਚ ਉਜਾੜਾ ਹੋਇਆ, ਸਾਡਾ ਉਜਾੜਾ ਹੋ ਰਿਹਾ, ਸਾਨੂੰ ਕੋਈ ਆ ਕੇ ਕਹੇ ਵੀ ਆਹ ਤੁਹਾਡੇ ਲਈ ਸਕੀਮ ਬਹੁਤ ਵਧੀਆ, ਤਾਂ ਉੱਥੇ ਕੀ ਕਾਰਨ ਬਣੂਗਾ? ਲੜਾਈ ਦਾ ਮਾਹੌਲ ਬਣੂਗਾ। ਭਗਵੰਤ ਮਾਨ ਇਹੀ ਚਾਹੁੰਦੇ ਵੀ ਇਹਨਾਂ ਦਾ ਪਿੰਡਾਂ ਦਾ ਭਾਈਚਾਰਾ ਖਰਾਬ ਕਰੋ। ਪਰ ਅਸੀਂ ਸਾਰੇ ਸਰਪੰਚਾਂ ਪੰਚਾਂ ਨੂੰ, ਪਿੰਡਾਂ ਵਾਲਿਆਂ ਨੂੰ ਬੇਨਤੀ ਕਰਦੇ ਵੀ ਸਰਕਾਰ ਹੈਗੀ ਇਹਨਾਂ ਦੀ 1.5 ਸਾਲ, 1.5 ਸਾਲ ਤੋਂ ਬਾਅਦ ਇਹਨਾਂ ਨੇ ਤਾਂ ਚੱਲ ਜਾਣਾ, ਪਰ ਜਿਹੜੀਆਂ ਪਿੰਡਾਂ 'ਚ ਦੁਸ਼ਮਣੀਆਂ ਪੈ ਗਈਆਂ ਉਹ ਸਦੀਆਂ ਤੱਕ ਨਹੀਂ ਮਿਟਣੀਆਂ। ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ। ਪਰ ਚਲੋ ਸਾਡੀ ਪੰਚਾਇਤ ਵੀ ਸਾਰੀ ਕੋਟ ਕਲਾਂ ਦੀ ਸਾਡੇ ਨਾਲ ਸੀ, ਪਰ ਅਸੀਂ ਉਹਨਾਂ ਨੂੰ ਸਮਝਾਇਆ, ਪਰ ਉਹ ਵਿਚਾਰੇ ਹੁਣ ਵਿਚਾਰੇ ਹੀ ਕਵਾਂਗੇ ਸ਼ਬਦ ਜਿਹੜੇ ਹੱਥ ਜੋੜ ਕੇ ਗਏ। ਪਰ ਪੰਫਲੇਟ ਅਸੀਂ ਸਾੜ ਕੇ ਉਹਨਾਂ ਨੂੰ ਇਹ ਦੱਸਿਆ ਵੀ ਕਿਸਾਨ ਬਹੁਤ ਗੁੱਸੇ 'ਚ ਆ, ਅੱਜ ਪੰਫਲੇਟ ਸਾੜੇ ਆ। ਪਰ ਜੇ ਗੱਲ ਭਗਵੰਤ ਮਾਨ ਸਰਕਾਰ ਜਾਂ ਕਰ ਆ ਤਾਂ ਇਹ ਦਿੱਲੀ ਵਾਲੇ ਰਹੇ ਆ, ਕਿਉਂਕਿ ਭਗਵੰਤ ਮਾਨ ਸਰ ਦੇ ਵਿਚਾਰੇ ਦੇ ਪੱਲੇ ਹੀ ਕੁਛ ਨਹੀਂਗਾ, ਸਾਰੀਆਂ ਉਹਦੇ ਕੋਲੋਂ ਵਾਪਸ ਲੈ ਲਈਆਂ, ਜਿੰਨੀਆਂ ਪਾਵਰਾਂ ਸਾਰੀਆਂ ਵਾਪਸ ਲੈ ਲਈਆਂ। ਤੁਸੀਂ ਦੇਖੋ ਵੀਡੀਓ ਦੇ ਵਿੱਚ ਮੁੰਡੀਆ ਸਾਹਿਬ ਨੂੰ ਭਗਵੰਤ ਮਾਨ ਸਾਹਿਬ ਕਹਿੰਦੇ ਮੁੰਡੀਆ ਸਾਹਿਬ ਨੂੰ ਵੀ ਤੁਸੀਂ ਦੱਸੋ ਵੀ ਆਹ ਕਿਹੜੀ ਸਕੀਮ ਆ, ਤੇ ਮੁੰਡੀਆ ਸਾਹਿਬ ਨੂੰ ਗੱਲ ਨਹੀਂ, ਉਹ ਇੱਕ ਦਿੱਲੀ ਦਾ ਲਾਲਾ ਬੈਠਾ ਉਹ ਸਾਨੂੰ ਸਮਝਾ ਰਿਹਾ। ਇਹ ਜਿਹੜੇ ਬੰਦੇ ਵੀ ਆ ਰਹੇ ਆ, ਇਹਨਾਂ ਨੂੰ ਜ਼ਮੀਨਾਂ ਬਾਰੇ ਕੀ ਪਤਾ? ਜਿਹੜੇ ਰਾਤੀ ਵੀ ਬੰਦੇ ਆਏ, ਕੋਈ ਜ਼ਿਮੀਂਦਾਰ ਭਾਈਚਾਰੇ 'ਚੋਂ ਜਾਂ ਕੁਛ ਨਹੀਂ ਸੀ।
ਉਹ ਕਿੱਥੋਂ ਆਏ ਸੀਗੇ ਬੰਦੇ, ਕਿਹੜਾ ਪਿੰਡ ਸੀਗਾ ਜੀ ਉਹਨਾਂ?
ਉਹਨੂੰ ਜਲੰਧਰ ਕਹਿੰਦੇ ਅਸੀਂ ਮਤਲਬ ਅਮਨ ਨਗਰ ਪਠਾਨਕੋਟ ਚੌਂਕ ਤੋਂ ਆਏ ਆ ਜੀ। ਮਤਲਬ ਉਹਨਾਂ ਤੇ ਪ੍ਰੈਸ਼ਰ ਆ ਵੀ ਤੁਸੀਂ ਪਿੰਡਾਂ 'ਚ ਜਾ ਕੇ ਦੱਸੋ, ਦੱਸੋ ਰਾਤ ਨੂੰ 9:30 ਵਜੇ ਕੋਈ ਮਤਲਬ ਬਣਦਾ? ਪਰ ਸਾਡੇ ਕਿਸਾਨ ਵੀਰ ਬਹੁਤ ਰੋਸ ਦੇ ਵਿੱਚ ਆ। ਦੇਖੋ ਜੀ ਰਾਤੀ ਅਸੀਂ ਤਾਂ ਉਹਨਾਂ ਨੂੰ ਇਹ ਕਿਹਾ, ਅਸੀਂ ਸਰਕਾਰ ਨੂੰ ਵੀ ਬੇਨਤੀ ਕਰਦੇ, CID ਨੂੰ ਵੀ ਬੇਨਤੀ ਕਰਦੇ ਹਾਂ ਵੀ ਹੁਣ ਜੇ ਪਿੰਡਾਂ ਦੇ ਵਿੱਚ ਇਸੇ ਤਰ੍ਹਾਂ ਤੁਸੀਂ ਕਰਦੇ ਰਹੇ ਤਾਂ ਆਉਣ ਵਾਲੇ ਸਮੇਂ ਵਿੱਚ ਪੰਜਾਬ ਦਾ ਮਾਹੌਲ ਬਹੁਤ ਖਰਾਬ ਹੋ ਸਕਦਾ, ਕਿਉਂਕਿ ਦੇਖੋ ਪੰਜਾਬ ਨੇ ਸੰਤਾਪ ਬਹੁਤ ਝੱਲਿਆ, ਪਰ ਅਸੀਂ ਨਹੀਂ ਚਾਹੁੰਦੇ। ਅਸੀਂ ਦੇਖੋ ਮੈਂ ਆਹ ਦੇਖੋ ਝੋਨੇ ਦਾ ਟਾਈਮ ਆ, ਸਾਡਾ ਅੱਧਾ ਝਾੜ ਰਹਿ ਜਾਣਾ ਐਤਕੀ, ਕਾਰਨ ਸਾਡਾ ਧਿਆਨ ਹੀ ਨਹੀਂ ਫਸਲਾਂ ਵੱਲ। ਸਾਨੂੰ ਤਾਂ ਇਹ ਆ ਵੀ ਅਸੀਂ ਬੱਚਿਆਂ ਨੂੰ ਕਿੱਦਾਂ ਬਚਾਉਣਾ, ਉਹਨਾਂ ਦਾ ਭਵਿੱਖ ਕਿੱਦਾਂ ਬਣਾਉਣਾ। ਪਰ ਸਰਕਾਰ ਦੇਖੋ ਦਿੱਲੀ ਦੀ ਪੰਜਾਬ ਨਾਲ ਅੱਜ ਤੱਕ ਨਹੀਂ ਬਣੀ, ਨਹੀਂ ਬਣੀ ਹੈ ਨਾ। ਪਰ ਭਗਵੰਤ ਮਾਨ, ਵੋਟਾਂ ਭਗਵੰਤ ਮਾਨ ਨੂੰ ਪਾਈਆਂ ਸੀ, ਨਾ ਕਿ ਕੇਜਰੀਵਾਲ ਨੂੰ, ਪਰ ਇਸ ਵੇਲੇ ਰਾਜ ਸਾਡੇ ਦੇ ਕੇਜਰੀਵਾਲ ਕਰ ਰਿਹਾ। ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਭਗਵੰਤ ਮਾਨ ਨੂੰ ਵੀ ਕਹਿੰਦੇ ਹਾਂ, ਜਿਹੜੇ 92 ਗੂੰਗੇ MLA ਆ, ਜਿੰਨੇ ਵੀ ਪੰਚ ਸਰਪੰਚ ਆ, ਤੁਸੀਂ ਪੰਜਾਬ ਆ ਤੇ ਪੰਜਾਬੀਆਂ ਵਾਲੀ ਗੱਲ ਕਰੋ। ਪੰਜਾਬੀ ਅਣਖ ਆ, ਅਣਖ ਆ। ਮਤਲਬ ਸਾਨੂੰ ਕਿੱਡੇ ਕਿੱਡੇ ਵੱਡੇ ਅਹੁਦੇ ਮਿਲਣ, ਪਰ ਅਸੀਂ ਅਹੁਦਿਆਂ ਨੂੰ ਠੋਕਰਾਂ ਮਾਰੀ ਦੀਆਂ। ਕਾਰਨ ਕੀ ਆ ਵੀ ਸਾਨੂੰ ਥਾਪੜਾ ਹੀ ਗੁਰੂ ਦਸਵੇਂ ਪਾਤਸ਼ਾਹ ਦਾ, ਅਸੀਂ ਅਣਖੀ ਆ। ਹਾਂਜੀ,
ਇਹਦੇ ਵਿੱਚ ਲਿਖਿਆ ਕੀ ਹੈਗਾ, ਕਿਵੇਂ ਤੁਹਾਡੇ 'ਚ ਪ੍ਰਚਾਰ ਕੀਤਾ ਜਾ ਰਿਹਾ ਸੀਗਾ ਲੈਂਡ ਪੂਲਿੰਗ ਪਾਲਿਸੀ ਦਾ ਜੀ?
ਦੇਖੋ ਜੀ ਇੱਕ ਆਹ ਫਾਰਮ ਆ, ਆਹ ਫਾਰਮ ਦੇ ਵਿੱਚ ਦੇਖੋ ਆਹ ਟਿਕ ਮਾਰਕ ਕੀਤਾ ਉਹਨਾਂ ਨੇ ਪਹਿਲਾਂ ਹੀ ਜੈਸ, ਆਹ ਦੇਖ ਲਓ, ਆਹ ਜੈਸ ਪਹਿਲਾਂ ਹੀ ਕੀਤਾ। ਇਹ ਫਾਰਮ ਜਦੋਂ ਅਸੀਂ ਫੜਿਆ ਤਾਂ ਮਿੰਨਤਾਂ ਕਰਦੇ ਵੀ ਸਾਨੂੰ ਫਾਰਮ ਦੇ ਦਿਓ ਵਾਪਸ। ਆਹ ਨਹੀਂ ਟਿਕ ਮਾਰਕ ਕੀਤਾ, ਇਹਦੇ ਵਿੱਚ ਉਹਨਾਂ ਨੇ ਸਾਈਨ ਕਰਾਉਣੇ, ਉਹਨੇ ਉੱਥੇ ਜਾ ਕੇ ਕੁਛ ਨਹੀਂ ਕਰਨਾ, ਉਹਨੇ ਰਿਪੋਰਟ ਦੇ ਦੇਣੀ ਜਾ ਕੇ ਵੀ ਦੇਖੋ ਜੀ ਕਿਸਾਨ ਸਾਡੇ ਨਾਲ ਆ।
ਮੈਂ ਤਾਂ ਹੁਣ ਇੱਕ ਗੱਲ ਨਵੀਂ ਸੋਚ ਲਓ, ਤੁਸੀਂ ਮੀਡੀਆ ਵਾਲੇ ਵੀਰ ਬਹੁਤ ਕੁਛ ਬੰਦੇ ਹੈਗੇ ਜਿਹੜੇ ਬਹੁਤ ਵਧੀਆ ਪ੍ਰਚਾਰ ਕਰ ਰਹੇ, ਕੁਛ ਮੀਡੀਆ ਵਾਲੇ ਯੂਟਿਊਬਰਾਂ ਨੂੰ ਇਸ ਵੇਲੇ ਆ ਰਿਹਾ ਵੀ ਤੁਹਾਨੂੰ ਕਿੰਨੇ ਪੈਸੇ ਚਾਹੀਦੇ, ਤੁਸੀਂ ਐਡ ਦੇਣੀ ਆ। ਆਮ ਕਿਸਾਨ ਖੜੇ ਕਰਕੇ ਬਣਾ ਕੇ ਉਹਨਾਂ ਨੂੰ ਵੀ ਪੈਸੇ ਦੇ ਲਾਲਚ ਦਿੱਤੇ ਜਾ ਰਹੇ ਵੀ ਤੁਸੀਂ ਕਹੋ ਵੀ ਇਹ ਪਾਲਿਸੀ ਬਹੁਤ ਵਧੀਆ। ਮਤਲਬ ਇਹ ਹੈ ਕਿ ਸਾਡਾ ਉਜਾੜਾ ਕਰਾਉਣਾ, ਪੰਜਾਬ ਦਾ ਮਾਹੌਲ ਖਰਾਬ ਕਰਾਉਣਾ। ਅਸੀਂ ਸਰਕਾਰ ਨੂੰ ਬੇਨਤੀ, ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ, ਪਿੰਡਾਂ ਦਾ ਮਾਹੌਲ ਨਾ ਖਰਾਬ ਕਰੋ। ਅਸੀਂ ਬਿਲਕੁਲ ਘੱਟ ਗਿਣਤੀ ਵਿੱਚ ਦੇਖੋ, ਇਹਨਾਂ ਗੱਲਾਂ ਤੋਂ ਡਰਦੇ ਸਾਡੇ ਬੱਚੇ ਵਿਦੇਸ਼ਾਂ ਨੂੰ ਚਲ ਗਏ। ਜਿਹੜੇ ਰਹਿਣਾ ਚਾਹੁੰਦੇ ਆ ਉਹਨਾਂ ਨੂੰ ਸਰਕਾਰ ਰਹਿਣ ਨਹੀਂ ਦੇ ਰਹੀ। ਮਸਲਾ ਕੀ ਆ ਵੀ ਪੰਜਾਬ ਨੂੰ ਉਜਾੜਨਾ ਕਿੱਦਾਂ, ਇਹਦੇ ਵਿੱਚ ਪਾਲਿਸੀ ਇਹ ਸੋਚਣ ਵਾਲੀ ਆ ਵੀ ਪੰਜਾਬ ਨੂੰ ਉਜਾੜਨਾ ਕਿੱਦਾਂ, ਪਰ ਨਹੀਂ, ਇਦਾਂ ਨਹੀਂ ਹੋਣ ਦੇਵਾਂਗੇ। ਆ ਦੇਖੋ ਤੁਹਾਡੇ ਸਾਹਮਣੇ ਆ, ਕੰਮ ਦਾ ਟਾਈਮ ਆ, ਲੋਕੀ ਇਕੱਠੇ ਆ ਨਾ, ਤੇ ਬਸ ਸਰਕਾਰ ਨੂੰ ਸਮਝ ਲੈਣਾ ਚਾਹੀਦਾ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਸਰਕਾਰ ਦਾ ਬਹੁਤ ਭਵਿੱਖ ਮਾੜਾ ਹੋਊਗਾ।
ਠੀਕ ਹੈ ਜੀ। ਭਾਈ ਸਾਹਿਬ, ਤੁਸੀਂ ਕਿਵੇਂ ਦੇਖਦੇ ਹੋ ਜੀ ਜਿਹੜਾ ਬੀਤੀ ਰਾਤ ਤੁਹਾਡੇ ਪਿੰਡ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਦਾ ਪ੍ਰਚਾਰ ਕੀਤਾ ਗਿਆ, ਤੇ ਉਹਦੇ ਬਾਰੇ ਕੀ ਕਹੋਗੇ ਜੀ?
ਅਸੀਂ ਤੇ ਇਹ ਸਮਝਦੇ ਹਾਂ ਵੀ ਇਹ ਜਿਹੜਾ ਟਾਈਮ ਆਉਣ ਦਾ ਸੀ, ਇਸ ਟਾਈਮ ਚੋਰ ਆਉਂਦੇ ਜਾਂ ਡਾਕੂ ਆਉਂਦੇ ਆ, ਤਾਂ ਅਸੀਂ ਇਹ ਸਮਝਦੇ ਵੀ ਸਾਡੇ ਪਿੰਡ ਜਿਹੜਾ 9:30 10 ਵਜੇ ਆਏ ਆ, ਇਹ ਚੋਰ ਤੇ ਡਾਕੂ ਆਏ ਆ। ਇਹ ਚੋਰ ਤੇ ਡਾਕੂ ਹੋਏ ਜਦ ਇਹਨੇ ਸਾਡੀ ਜ਼ਮੀਨਾਂ ਲੁੱਟ ਲੈਣੀਆਂ, ਸਾਨੂੰ ਘਰੋਂ ਬੇਘਰ ਕਰ ਦੇਣਾ। ਜਿਸ ਬੰਦੇ ਨੇ ਲੱਖਾਂ ਰੁਪਈਆ ਲਾ ਕੇ ਕੋਠੀ ਖੇਤਾਂ ਦੇ ਵਿੱਚ ਬਣਾ ਲਈ ਆ, ਇਹਨਾਂ ਨੇ ਪਲਾਂ ਦੇ ਵਿੱਚੋਂ ਮਿੱਟੀ ਮਿਲਾ ਦੇਣੀ ਨਾ, ਉਹ ਬੰਦੇ ਕੋਲ ਕੀ ਰਹਿ ਗਿਆ? ਉਹ ਬੰਦਾ ਇਹੋ ਕਹੂਗਾ ਜਾਂ ਮੈਂ ਮਰ ਜਾਊਂਗਾ ਜਾਂ ਮਾਰ ਦਊਂਗਾ।
ਅੱਛਾ, ਜਾਣ ਲੱਗੇ ਫਿਰ ਕੀ ਕਹਿ ਕੇ ਗਏ ਜਿਹੜੇ ਉਹ ਵਰਕਰ ਸੀਗੇ ਤੁਹਾਨੂੰ?
ਜਾ ਕੇ ਚੁੱਪ ਚੁੱਪ ਕਰਕੇ ਚਲ ਗਏ ਆਪਣੇ। ਇਹ ਭੇਜਿਆ ਉਹਨਾਂ ਨੂੰ, ਇਹ ਸਾਨੂੰ ਇਹ ਪਤਾ ਲੱਗਾ ਇਹਨਾਂ ਯੂਟਿਊਬਰਾਂ ਨੂੰ 2-2 ਲੱਖ ਰੁਪਈਆ ਆਫਰ ਕੀਤਾ ਵੀ ਤੁਸੀਂ ਪਿੰਡਾਂ ਵਿੱਚ ਜਾਓ ਤੇ ਲੋਕਾਂ ਨੂੰ ਮੋਟੀਵੇਟ ਕਰੋ, ਲਾਲਚ ਦਿਓ ਜੋ ਵੀ ਦੇ ਸਕਦੇ ਆ। ਲਾਲਚ ਦੇ ਕੇ ਉਹਨੂੰ ਭਰਮਾ ਕੇ ਇਹਨਾਂ ਫਾਰਮਾਂ ਤੇ ਜੋ ਲਿਖਣਾ ਉਹਨੇ ਲਿਖਿਆ ਆਪ ਹੀ, ਸਿਰਫ ਸਾਈਨ ਹੀ ਕਰਾਉਣੇ ਆ ਵੀ ਇਹ ਲੋਕ ਜਿਹੜੇ ਇਸ ਪਾਲਿਸੀ ਦੇ ਬਹੁਤ ਹੱਕ ਵਿੱਚ ਆ। ਤੇ ਇੱਥੇ ਹੁਣ ਜਿੰਨੇ ਵੀ ਹੈਗੇ ਛੋਟੇ ਕਿਸਾਨ ਆ, ਬੜਾ ਕੋਈ ਜ਼ਿਮੀਂ ਲਾਟ ਕੇ ਹੈ ਹੀ ਨਹੀਂ। ਮੇਰੇ ਖਿਆਲ ਆ ਸਾਡੇ ਵਿੱਚੋਂ ਅੱਧ ਤੋਂ ਜ਼ਿਆਦਾ ਇਹੋ ਜਿਹੇ ਹੋਣੇ ਆ ਜਿਹੜੇ ਥੋੜ੍ਹੀ ਥੋੜ੍ਹੀ ਜ਼ਮੀਨਾਂ ਵਾਲੇ ਆ ਤੇ ਉਹ ਪੱਠਾ ਚਾਰਾ ਜਾਂ ਬੀਜ ਕੇ ਦੁੱਧ ਪਾ ਕੇ ਆਪਣਾ ਗੁਜ਼ਾਰਾ ਕਰਦੇ ਆ। ਬਾਕੀ ਹੁਣ ਬੱਚੇ ਤਾਂ ਸਾਡੇ ਅੱਗੇ ਸਾਰਿਆਂ ਦੇ ਬਾਹਰ ਹੀ ਆ। ਤੇ ਇਹ ਇੱਥੇ ਜਿਹੜੀ ਵੀ ਜਨਤਾ ਵੀ ਹੈਗੀ, ਜਿੰਨੇ ਵੀ ਅਸੀਂ ਕਿਸਾਨ ਜਿੰਨੇ ਹੈਗੇ ਆ, ਸਾਰੇ ਭੁੱਖੇ ਮਰਨ ਵਾਲੀ ਆ। ਭੁੱਖਾ ਜਦੋਂ ਬੰਦੇ ਨੂੰ ਪਤਾ ਪਿਆ ਮੈਂ ਹੁਣ ਭੁੱਖ ਹੋ ਕੇ ਮਰਨਾ, ਫਿਰ ਕਿਸੇ ਦੇ ਗਲ ਪਾ ਕੇ ਮਰਾਂਗਾ। ਸਰਕਾਰ ਨੂੰ ਇਹ ਵਾਰਨਿੰਗ ਆ, ਮੁੜ ਕੇ ਜੇ ਕੋਈ ਸਾਡੇ ਪਿੰਡ ਇਸ ਕੰਮ ਲਈ ਬਦਲਿਆ, ਉਹਦੀਆਂ ਲੱਤਾਂ ਬਾਹਾਂ ਸਾਬਤੀਆਂ ਨਹੀਂ ਜਾਣੀਆਂ, ਬਾਹਾਂ ਵੀ ਨਹੀਂ ਸਾਬਤਾਂ ਜਾਣੀਆਂ, ਉਹ ਅਧਮੋਇਆ ਕਰਕੇ ਸਿੱਟਾਂਗੇ ਉਹਨੂੰ। ਇਸ ਕਰਕੇ ਸਰਕਾਰ ਆਪਣੇ ਆਪ ਤੇ ਕੰਟਰੋਲ ਕਰੇ, ਸਾਡੇ ਪਿੰਡਾਂ ਵਿੱਚ ਇਹੋ ਜਿਹੇ ਚੋਰਾਂ ਨੂੰ, ਡਾਕਾਂ ਨੂੰ ਰਾਤਾਂ ਨੂੰ ਨਾ ਭੇਜੇ।
ਠੀਕ ਹੈ ਜੀ, ਠੀਕ ਹੈ ਜੀ। ਇਹ ਭਾਈ ਸਾਹਿਬ, ਬੀਤੀ ਰਾਤ ਜਿਹੜਾ ਤੁਹਾਡੇ ਪਿੰਡ ਇਹ ਆਏ ਸੀਗੇ ਪ੍ਰਚਾਰ ਕਰਨ ਵਾਸਤੇ ਲੈਂਡ ਪੂਲਿੰਗ ਵਾਲੇ, ਕੀ ਕਹਿੰਦੇ ਸੀਗੇ ਜੀ ਆ ਕੇ?
ਉਹ ਤਾਂ ਸਾਨੂੰ ਕਹਿੰਦੇ ਸੀ ਵੀ ਅਸੀਂ ਸਿਰਫ ਸਾਡੀ ਹਾਜ਼ਰੀ ਲਵਾ ਲਓ। ਅਸੀਂ ਇਹ ਕਾਹਦੀ ਹਾਜ਼ਰੀ, ਕੀ ਸਮਝਾਉਣਾ ਹੈ ਸਾਨੂੰ ਵੀ ਇਹ ਸਾਨੂੰ ਸਾਰਾ ਕੁਝ ਹੀ ਪਤਾ ਆ।
ਅਸੀਂ ਉਹਨਾਂ ਦੀ ਗੱਲ ਕੋਈ ਸੁਣੀ ਨਹੀਂ, ਫਿਰ ਜਦੋਂ ਉਹਨਾਂ ਚੰਗਾ ਭਜਾਏ ਜਿੱਦਾਂ ਫਿਰ ਰਾਤੀ।
ਇਹ ਅੱਗੇ ਤੋਂ ਵੜਨ ਦਓਗੇ ਜੀ ਉਹਨਾਂ ਨੂੰ ਲੈਂਡ ਪੂਲਿੰਗ ਵਾਲਿਆਂ ਨੂੰ?
ਮੈਂ ਕਿਹਾ ਬਿਲਕੁਲ ਨਹੀਂ ਵੜਨ ਦੇਣਗੇ। ਅਸੀਂ ਕਿਉਂ ਵੜਨ ਦੇਵਾਂਗੇ? ਸਾਡੇ ਰਾਤ ਨੂੰ ਚੋਰ ਆਉਂਦਾ, ਕੋਈ ਪਸ਼ੂ ਖੋਲ੍ਹਣ ਆ ਜਾ, ਅਸੀਂ ਤਾਂ ਵੱਢੇ ਬਿਨਾਂ ਜਾਣ ਨਹੀਂ ਦੇਣਾ। ਉਹਦਾ ਜ਼ਿੰਮੇਵਾਰ ਭਗਵੰਤ ਮਾਨ ਹੋਊ ਜਾਂ ਸਰਕਾਰ ਹੋਊਗੀ, ਆਮ ਪਾਰਟੀ। ਸਾਡੇ ਬੰਦਿਆਂ ਨਾਲ ਕਿਉਂ ਧੱਕਾ ਕਰਨ ਆਉਂਦੇ ਰਾਤ ਨੂੰ? ਅਸੀਂ ਆਪਣੇ ਪਸ਼ੂਆਂ ਦੇ ਘਰਾਂ ਦੀ ਰਾਖੀ ਕਰਦੇ ਹਾਂ, ਜਿਹੜਾ ਜਿਹੜਾ ਮਰਜ਼ੀ ਬਾਹਰਲਾ ਬੰਦਾ ਆ ਕੇ ਸਾਡੇ ਘਰ ਵੜ ਜਾਊਗਾ। ਸਾਨੂੰ ਸਮਝਾਉਣ ਦੀ ਲੋੜ ਨਹੀਂ, ਅਸੀਂ ਪਹਿਲਾਂ ਹੀ ਸਮਝੋ ਬਥੇਰੇ।
ਤੇ ਕੀ ਕਹਿੰਦੇ ਸੀਗੇ ਜੀ ਲੈਂਡ ਪੂਲਿੰਗ ਪਾਲਿਸੀ ਵਾਲੇ?
ਭਾਜੀ, ਪਾਲਿਸੀ ਵਾਲੇ ਸਿਰਫ ਆਪਣਾ ਟਾਈਮ ਪਾਸ ਕਰਨ ਆਏ ਸੀ, ਕਿਉਂਕਿ ਉਹਨਾਂ ਨੂੰ ਉੱਤੋਂ ਹਦਾਇਤਾਂ ਆਈਆਂ ਆ ਮੈਂਬਰਾਂ ਨੂੰ, ਜਿੰਨੇ ਵੀ ਵਰਕਰ ਆ, ਕਿ ਤੁਸੀਂ ਪਿੰਡਾਂ 'ਚ ਜਾਓ। ਨਹੀਂ ਤਾਂ ਤੁਹਾਨੂੰ ਪਤਾ 9:30 ਵਜੇ ਤਾਂ ਆਪਣੇ ਪਿੰਡ ਵਾਲਾ ਪਿੰਡ 'ਚ ਨਹੀਂ ਜਾਂਦਾ, ਉਹ ਡਾਕਟਰ ਸਾਹਿਬ ਸ਼ਹਿਰ ਤੋਂ ਕਿੱਦਾਂ ਆ ਗਏ 9:30 ਵਜੇ? ਉਹਨਾਂ ਦੀ ਕਿਸਮਤ ਚੰਗੀ ਸੀ, ਕਿਸੇ ਨੇ ਕੁਛ ਕਿਹਾ ਨਹੀਂ। ਠੀਕ ਹੈ ਜੀ, ਉਹਨਾਂ ਦੀ ਕਿਸਮਤ ਚੰਗੀ, ਨਹੀਂ ਤਾਂ ਆਪਣਾ ਕਿਸੇ ਵੀ ਪਿੰਡ ਦੇ ਵਿੱਚ ਬੇਗਾਨਾ ਬੰਦਾ ਦੇਖ ਕੇ, ਅਸੀਂ ਤਾਂ ਸਾਰੇ ਜਾਣਦੇ ਇੱਕ ਦੂਜੇ ਨੂੰ, ਬੇਗਾਨਾ ਬੰਦਾ ਦੇਖ ਕੇ ਉੱਦਾਂ ਫੜ ਲੈਂਦੇ। ਨਾਲੇ ਇਹਦਾ ਲੀਫਲੇਟ ਨਹੀਂ ਗੀ, ਇਹ ਸਾਡੇ ਉਜਾੜੇ ਦਾ ਸਰਟੀਫਿਕੇਟ ਆ। ਇਹਨੂੰ ਆਪਾਂ ਲੀਫਲੇਟ ਦੇ ਉਜਾੜੇ ਦਾ ਸਰਟੀਫਿਕੇਟ ਕਹਿ ਸਕਦੇ ਆ ਤੇ ਭਗਵੰਤ ਮਾਨ ਦਾ ਅੰਤ ਆ ਇਹ। ਅੱਜ ਉਹ ਵੀ ਲਿਖਿਆ ਨਾ, ਭਾਵੇਂ ਲਿਖਿਆ ਕੁਛ ਆ, ਪਰ ਇਹ ਭਗਵੰਤ ਮਾਨ ਦਾ ਅੰਤ ਆ।
ਇਹ Land Pooling Policy Bhagwant Mann ਦਾ ਅੰਤ ਆ ਜੀ?
ਹਾਂਜੀ, ਆਹ ਲੀਫਲੇਟ 'ਚ ਵੀ ਅੰਤ ਹੀ ਆ ਗਿਆ। ਇਹ ਨਾ ਕੰਮ ਪਹਿਲਾਂ ਵੀ ਮਾੜੇ ਕੀਤੇ ਆ ਕਿ ਮਾਸਟਰ ਦਾ ਮੁੰਡਾ, ਸੁਖਬੀਰ ਸਿੰਘ ਨੇ ਕਿਹਾ ਕਿ ਮਾਸਟਰ ਦਾ ਮੁੰਡਾ ਆ, ਪਰ ਮਾਸਟਰ ਦੇ ਮੁੰਡੇ ਵਾਲਾ ਕੰਮ ਨਹੀਂ ਕਰਦਾ ਇਹ। ਇਹਦੀ ਬੇਬੇ ਕਹਿੰਦੀ ਕਿਸਾਨ ਦਾ ਪੁੱਤਰ ਆ। ਚਲੋ ਉਹ ਤਾਂ ਹੁਣ ਬੇਬੇ ਜਾਣੇ ਕਿਸਾਨ ਦਾ ਪੁੱਤਰ ਕਿਹਦਾ ਪੁੱਤਰ ਆ, ਕਹਿੰਦੀ ਸੀ ਕਿਸਾਨ ਦਾ ਪੁੱਤਰ ਆ, ਪਰ ਹੁਣ ਤੋਂ ਲੱਗਦਾ ਤਾਂ ਨਹੀਂ ਕਿਸਾਨ ਦਾ ਪੁੱਤਰ। ਜੇ ਕਿਸਾਨ ਦਾ ਪੁੱਤਰ ਕਿਸਾਨਾਂ ਨੂੰ ਨਾ ਉਜਾੜਦਾ, ਕਿਸਾਨਾਂ ਦੀ ਗੱਲ ਕਰਦਾ। ਇਹ ਦਿੱਲੀ ਵਾਲਿਆਂ ਨੇ ਗੱਲ ਕੀਤੀ ਆ। ਬਾਕੀ ਰਹੀ ਤੁਹਾਡੇ ਮੀਡੀਆ ਰਾਹੀਂ ਤੁਹਾਡਾ ਬਹੁਤ thanks ਹੈ। ਇੱਕ ਅਸੀਂ ਗੱਲ ਹੋਰ ਕਹਿਣੀ ਚਾਹੁੰਦੇ ਆ, ਸਾਡੇ ਅਸੀਂ ਦਿੱਲੀ ਪਹੁੰਚ ਗਏ ਸੀ, ਠੀਕ ਆ। ਮੈਂ ਇੰਗਲੈਂਡ ਤੋਂ ਸਿੱਧਾ ਹੀ ਵੀਰ ਜੀ ਹੁਣਾਂ ਕੋਲ ਆਇਆ ਸੀ ਦਿੱਲੀ, ਜਦੋਂ ਮੋਰਚਾ ਲੱਗਾ ਸੀ ਸਾਡਾ ਇੱਥੇ। ਜੇ ਅਸੀਂ ਮੈਕਡੋਨਲਡ ਦੇ ਉੱਤੇ ਧਰਨਾ ਲਾ ਦਈਏ ਪੱਕਾ, ਫਿਰ ਲੋਕਾਂ ਨੂੰ ਵੀ ਰੌਲੀ ਪਾਉਣੀ ਆ, ਸਰਕਾਰ ਨੂੰ ਵੀ ਰੌਲੀ ਪਾਉਣੀ। ਲੋਕ ਕੀ ਕਹਿੰਦੇ ਜੀ ਜੱਟਾਂ ਨੂੰ ਬਿਮਾਰੀ ਆ। ਜੱਟਾਂ ਨੂੰ ਬਿਮਾਰੀ ਨਹੀਂ ਗੀ, ਬਿਮਾਰੀ ਸਰਕਾਰ ਨੂੰ ਆ, ਇਲਾਜ ਹੀ ਜੱਟ ਕਰਦੇ ਆ। ਇਹਦਾ ਮਤਲਬ ਇਹ ਕਿ ਸਰਕਾਰ ਆਪਣੇ ਆਪ ਹੀ ਸੋਚ ਲਵੇ, ਜੇ ਅਸੀਂ ਇੱਥੇ ਧਰਨਾ ਲਾਤਾ ਤੇ ਫਿਰ ਲੰਘਣਾ ਔਖਾ ਹੋ ਜਾਣਾ ਲੋਕਾਂ ਦਾ। ਫਿਰ ਕਈ ਕਹਿੰਦੇ ਜੀ ਗਮਲਿਆਂ 'ਚ ਕਣਕ ਬੀਜਾਂਗੇ ਤੇ ਉਹ ਬੀਜਾਂਗੇ। ਮੈਂ ਉਹਨੂੰ ਫੋਨ ਕੀਤਾ ਸੀ, ਜਿਹੜਾ ਕਹਿੰਦੇ ਨੇ ਗਮਲਿਆਂ 'ਚ ਕਣਕ, ਸੁਣੀ ਹੋਣੀ ਗੱਲ ਤੁਸੀਂ। ਮੈਂ ਇੰਗਲੈਂਡ ਤੋਂ ਉਹਨੂੰ ਫੋਨ ਕੀਤਾ, ਮੈਂ ਕਿਹਾ ਭਾਈ ਦੋ ਕੁ ਬੋਰੀਆਂ ਕਣਕ ਚਾਹੀਦੀ ਸਾਨੂੰ। ਕਹਿੰਦਾ ਕਿੱਥੋਂ ਬੋਲਦੇ? ਮੈਂ ਕਿਹਾ ਮੈਂ ਕੁੱਕੜਪੰਡ ਤੋਂ ਬੋਲਦਾ। ਕਹਿੰਦਾ ਬਾਹਰਲਾ ਨੰਬਰ ਹੈ। ਮੈਂ ਕਹਿੰਦਾ ਬਾਹਰ ਆ, ਸਾਨੂੰ ਦੋ ਕੁ ਬੋਰੀਆਂ। ਮੈਂ ਕਿਹਾ ਸ਼ਰਮ ਕਰੋ, ਲੋਕਾਂ ਨਾਲ ਖੜ੍ਹੇ ਹੋ ਜਾਓ, ਕਿਸਾਨਾਂ ਨਾਲ ਖੜ੍ਹੇ ਹੋ ਜਾਓ। ਆਪਾਂ ਅਬਦਾਲੀ ਨੂੰ ਰੋਕਿਆ ਆ, ਇੰਦਰਾ ਗਾਂਧੀ ਨੂੰ ਰੋਕਤਾ ਸੀ, ਤੇ ਇਹਦਾ ਭਗਵੰਤ ਮਾਨ ਤਾਂ ਚੀਜ਼ ਹੀ ਕੋਈ ਨਹੀਂ। ਠੀਕ ਹੈ ਜੀ, ਤੁਹਾਡਾ ਬਹੁਤ ਬਹੁਤ thanks ਤੇ ਤੁਸੀਂ ਆਏ ਸਾਡੇ ਪਿੰਡ, ਤੇ ਇਦਾਂ ਹੀ ਤੁਸੀਂ ਸਾਡੀ ਆਵਾਜ਼ ਬੁਲੰਦ ਕਰੋ ਤੇ ਤੁਹਾਡਾ ਬਹੁਤ thank you.
ਠੀਕ ਹੈ ਜੀ, ਬਿਲਕੁਲ। ਤੇ ਇਹ ਬਜ਼ੁਰਗੋ, ਤੁਸੀਂ ਕਿਵੇਂ ਦੇਖਦੇ ਹੋ, ਤੁਹਾਡੇ ਪਿੰਡ ਰਾਤੀ ਕਹਿੰਦੇ ਆਮ ਆਦਮੀ ਪਾਰਟੀ ਦੇ ਵਰਕਰ ਲੈਂਡ ਪੂਲਿੰਗ ਪਾਲਿਸੀ ਦਾ ਪ੍ਰਚਾਰ ਕਰਨ ਵਾਸਤੇ ਪਹੁੰਚੇ, ਕੀ ਕਹਿੰਦੇ ਸੀਗੇ ਆ ਕੇ ਜੀ?
ਉਹਨੇ ਕਹਿਣਾ ਕੁਣਾ ਕੁਛ ਨਹੀਂ ਸੀ ਜੀ, ਉਹ ਸਿਰਫ ਇੱਕ ਪ੍ਰੋਪੋਗੰਡਾ ਕਰਨ ਆਏ ਸੀ। ਕੁਛ ਬੰਦੇ ਸਾਡੇ ਵੀ ਪਿੰਡ ਦੇ ਹੋ ਸਕਦਾ ਨਾਲ ਸਹਿਮਤ ਹੋਣ, ਮੈਂ ਧੜਕੂ ਆ, ਧੜਕ ਬੰਦਾ ਮੈਂ, ਹੋ ਸਕਦਾ ਹੋਣ, ਪਰ ਸਾਨੂੰ ਸ਼ੱਕ ਵਗਰ ਪਾਇਆ ਨਹੀਂ ਭਗਵੰਤ ਮਾਨ ਨੇ। ਸਾਡੇ ਵਿੱਚ ਉਹ ਭਾਈਚਾਰੇ ਵਿੱਚ ਖਰਾਬ ਕਰ ਰਹੇ ਸਾਨੂੰ। ਉਹਨੇ ਇਹਨਾਂ ਨੂੰ ਭੇਜਿਆ ਇੱਧਰ, ਅਸੀਂ ਇਹਨਾਂ ਤੇ ਸ਼ੱਕ ਕਰੀਏ, ਉਹ ਸਾਤੇ ਸ਼ੱਕ ਕਰਨ, ਆਪੇ ਲੜਾਈ ਵੱਧ ਗਈ ਨਾ। ਅਸੀਂ ਲੜਾਈ ਨਹੀਂ ਵਧਾਉਣੀ ਚਾਹੁੰਦੇ। ਭਗਵੰਤ ਮਾਨ ਨੂੰ ਇਹ ਇੱਕ ਹੱਥ ਜੋੜ ਕੇ ਅਪੀਲ ਆ, ਭਈ ਇਹ ਕੰਮ ਜਿਹੜੇ ਤੁਸੀਂ ਬੰਦ ਕਰ ਲਓ, ਇਹ ਪਾਲਿਸੀਆਂ ਪੂਲਸੀਆਂ ਤੁਹਾਡੀਆਂ ਚੱਲਣੀਆਂ ਨਹੀਂ, ਨਾ ਹੀ ਚੱਲਣ ਦੇਣੀਆਂ। ਜਦੋਂ ਚਲਾਉਂਗੇ ਨਾ, ਫੇਰ ਤੁਹਾਨੂੰ ਪਤਾ ਲੱਗੂ ਕਿੱਦਾਂ ਚੱਲਦੀਆਂ। ਜੱਟ ਸੁਹਾਗੇ ਤੇ ਚੜਿਆ ਮਾਨ ਨਹੀਂ ਹੁੰਦਾ। ਹੁਣ ਤਾਂ ਜੱਟ ਟਰੈਕਟਰਾਂ ਤੇ ਤੇ ਹੈਲੀਕਾਪਟਰ ਰੱਖਣ ਨੂੰ ਤਿਆਰ ਆ। ਜੇਕਰ ਆਪਣੇ ਭਗਵੰਤ ਮਾਨ ਨੂੰ ਹਜੇ ਵੀ ਕੋਈ ਸ਼ੱਕ ਆ, ਭਗਵੰਤ ਮਾਨ ਆ ਜਾਵੇ, ਕੇਜਰੀਵਾਲ ਆ ਜਾਵੇ, ਬਿਨਾਂ ਸਿਕਿਉਰਿਟੀ ਤੋਂ ਅਸੀਂ ਉਹਦੀ ਸਿਕਿਉਰਿਟੀ ਕਰਾਂਗੇ। ਕੋਈ ਬੰਦਾ ਹੱਥ ਨਹੀਂ ਲਾਊ ਉਹਨਾਂ ਨੂੰ ਤੇ ਸਾਡੇ ਨਾਲ ਆ ਕੇ ਇੱਥੇ ਆ ਕੇ ਗੱਲ ਕਰੇ ਵੀ ਕਿੱਦਾਂ ਕਿਹੜਾ ਸਾਨੂੰ ਸਮਝਾਵੇ। ਉਹ ਜਿਹੜੇ ਉਹ ਸਮਝਾਉਣ, ਅਸੀਂ ਇਹ ਲੱਲੂ ਪੰਜੂ ਜਿਹੜੇ ਟੱਟੂ ਬੰਦੇ ਆਉਂਦੇ, ਇਹਨਾਂ ਨਾਲ ਗੱਲ ਨਹੀਂ ਕਰਨੀ। ਦੂਜੀ ਵਾਰ ਅਸੀਂ ਜਾਣ ਨਹੀਂ ਦੇਣੇ ਪਿੰਡੋਂ ਜੇ ਕੋਈ ਆਵੇ।
ਇਹ ਦੁਬਾਰਾ ਪ੍ਰਚਾਰ ਕਰਨ ਵਾਸਤੇ, ਲੈਂਡ ਪੂਲਿੰਗ ਦਾ ਪ੍ਰਚਾਰ ਕਰਨ ਵਾਸਤੇ ਜੇ ਆਮ ਆਦਮੀ ਪਾਰਟੀ ਵਾਲੇ ਆਉਂਦੇ ਆ, ਉਹਨਾਂ ਨੂੰ ਕਿਵੇਂ ਨਜਿੱਠੋਗੇ ਜੀ?
ਉਹਨਾਂ ਨੂੰ ਕਹਾਂਗੇ ਵੀ ਬਿਲਕੁਲ ਬਾਈਕਾਟ ਆ। ਕੁੱਤਾ, ਗਾਂ ਤੇ ਅਵਾਰਾ ਜਿਹੜੇ ਇਹ ਕੁੱਤੇ ਤੁਰੇ ਫਿਰਦੇ ਆ, ਇਹਨਾਂ ਨੂੰ ਪਿੰਡ ਚੋਂ ਬਾਹਰ ਕੱਢਾਂਗੇ। ਉੱਥੇ ਉੱਥੇ ਬੋਰਡ ਲਾ ਦੇਵਾਂਗੇ ਲਿਖ ਕੇ। ਜਿਹੜੇ ਇਹ ਕੰਮ ਆ ਨਾ, ਇਹ ਗੌਰਮੈਂਟਾਂ ਦੇ ਹੁੰਦੇ ਆ, ਇਹ ਗੌਰਮੈਂਟਾਂ ਨਹੀਂ ਕਰ ਰਹੀਆਂ, ਸਾਨੂੰ ਕਰਨੇ ਪੈਣੇ ਆ। ਅਸੀਂ ਆਪਣੀ ਰਾਖੀ ਆਪ ਕਰਾਂਗੇ, ਇੱਥੇ ਵੜਨ ਨਹੀਂ ਦੇਣਾ ਕਿਸੇ ਨੂੰ।
ਭਗਵੰਤ ਮਾਨ ਸਾਹਿਬ ਕਹਿੰਦੇ ਲੋਕਾਂ ਦੇ ਹੱਕ ਦੇ ਵਿੱਚ ਪਾਲਿਸੀ ਹੈ, ਅਸੀਂ ਕਿਸਾਨ ਕਰੋੜਾਪਤੀ ਬਣਾਉਣੇ ਜੀ।
ਯਾਰ ਕਿ ਕਰੋੜਾਂਪਤੀ ਕੰਗਾਲਪਤੀ, ਮੈਂ ਆਪਣੀ ਸੁਣਾ, ਮੇਰੇ ਦੋ ਖੇਤ ਮੈਨੂੰ ਹਿੱਸੇ ਆਉਣੇ ਆ, ਮੇਰੇ ਤਾਂ ਨਿਆਣੇ ਵੀ ਸੜਕਾਂ ਤੇ ਬਹਾਲਤੇ ਨਹੀਂ। ਕੱਲ ਨੂੰ ਇੰਨਾ ਕੁ ਮੇਰਾ ਪੋਤਾ ਕੀ ਕਮਾਈ ਖਾਊਗਾ? ਉਹ ਕਿਹੜੀ ਕਮਾਈ ਸਾਡੇ ਕੋਲ ਰਹਿ ਗਈ? ਅੱਜ ਮੈਂ ਦੋ ਖੇਤ ਆ ਤਾਂ ਦੋ ਖੇਤਾਂ 'ਚੋਂ ਮੈਂ 10 ਪਸ਼ੂ ਰੱਖੇ ਹੋਆ, ਗੋਹਾ ਸੱਟਦਾ, ਦੋ ਟਾਈਮ ਦੁੱਧ ਪਾਉਣ ਜਾਂਦਾ, ਫਿਰ ਲੱਖ ਰੁਪਈਆ ਸਾਨੂੰ ਬਣਦਾ। ਮੈਂ ਆਪਣੀ ਪੜ੍ਹਾਈ ਕਰਾ ਰਿਹਾ ਨਿਆਣਿਆਂ ਦੀ, ਸਭ ਕੁਛ ਐਸ਼ ਨਾਲ ਜੀ ਰਿਹਾ। ਬਾਹਰੋਂ ਅਮਰੀਕਾ ਦਾ ਵੀਜ਼ਾ ਮੇਰਾ ਲੱਗਾ ਆ, ਕੈਨੇਡਾ ਦਾ ਮੇਰਾ ਲੱਗਾ, ਮੈਂ ਬਾਹਰੋਂ ਠੋਕਰ ਮਾਰ ਕੇ ਆਇਆ। ਮੇਰੇ ਭਰਾ ਕਹਿੰਦੇ ਤੈਨੂੰ ਨਾਲ ਇੱਥੇ ਤੈਨੂੰ ਲੈਣੇ ਆ ਸਟੋਰ, ਮੈਂ ਕਿਹਾ ਨਹੀਂ, ਮੈਨੂੰ ਨਹੀਂ ਚਾਹੀਦਾ।
ਇਹ ਲੈਂਡ ਪੂਲਿੰਗ ਪਾਲਿਸੀ ਨਾਲ ਕਿਸਾਨ ਰੁਲ ਜੂਗੇ ਜੀ?
ਰੁਲੇ ਹੀ ਆ। ਤੁਸੀਂ ਇੱਕ ਮੇਰੀ ਗੱਲ ਸੁਣੋ, ਮੇਰੇ ਨਾਲ ਉਹਨਾਂ ਨੂੰ ਭਗਵੰਤ ਮਾਨ ਨੂੰ ਮੈਂ ਕਹਿੰਦਾ ਵੀ ਤੂੰ ਇੱਕ ਇੱਕ ਬੇਨਤੀ ਕਰਦਾ, ਤੂੰ ਖੁੱਲਾ ਟਾਈਮ ਕੱਢ ਕੇ ਆਈ, ਫਿਰ ਮੇਰੇ ਨਾਲ ਫਿਰੀ, ਤੈਨੂੰ ਦੱਸਾਂਗੇ ਵੀ ਹਾਂ ਬਈ ਪੋਲਿੰਗ ਸੀਟ ਠੀਕ ਆ ਕਿ ਜੱਟ ਠੀਕ ਆ। ਜਿਹੜੀ ਤੂੰ ਪੋਲਿੰਗ ਪੂਲਿੰਗ ਚੱਕੀ ਫਿਰਦਾ, ਇਹ ਬੇਕਾਰ ਚੀਜ਼ਾਂ। ਜੇਕਰ ਬਜ਼ੁਰਗਾਂ ਨੇ ਸਾਡਿਆਂ ਨੇ ਸੱਤ ਸੱਤ ਪੀੜ੍ਹੀਆਂ ਜ਼ਮੀਨਾਂ ਸਾਂਭ ਕੇ ਰੱਖੀਆਂ ਤੇ ਅਸੀਂ ਹੁਣ ਐਵੇਂ ਜਾਣ ਦੇਵਾਂਗੇ? ਨਹੀਂ ਜਾਣ ਦੇਵਾਂਗੇ, ਜਾਨ ਦੇ ਦੇਵਾਂਗੇ। ਪਹਿਲੋਂ ਤੇ ਕਹਿੰਦੇ ਜੇ ਪੈਰ ਇੱਦਾਂ ਰੱਖੂਗਾ ਨਾ, ਦੂਜਾ ਵੱਟ ਤੇ ਨਹੀਂ ਰੱਖਣ ਦੇਵਾਂਗੇ। ਇਹ ਹੁਣ ਉਹਨੂੰ ਹੱਥ ਜੋੜ ਕੇ ਬੇਨਤੀ ਆ ਵੀ ਤੈਂ ਸੁਧਰਨਾ ਸੁਧਰ ਜਾ, ਨਹੀਂ ਤਾਂ ਤੇਰਾ ਅੰਤ ਬਹੁਤ ਭੈੜਾ।
ਅੱਛਾ, ਉਹ ਕਿਸਾਨ ਕਿਹੜੇ?
ਬਿਆਨ ਤੇ ਬੁੱਚੜ ਵਾਲਾ ਹਾਲਾਤ ਕਰਾਂਗੇ ਜਿਹੜਾ ਨਹੀਂ। ਮੈਂ ਤੈਨੂੰ ਆਖਰ ਦੱਸਤਾ ਉਹਨੂੰ ਦੇਖ ਸਿੱਧਾ ਆ ਕੇ ਜੇ ਪਿੰਡ ਵੱਜੇ, ਸਿਕਿਉਰਿਟੀ ਉਹਦੀ ਅਸੀਂ ਕਰਾਂਗੇ, ਉਹਨੂੰ ਹੱਥ ਨਹੀਂ ਕੋਈ ਬੰਦਾ ਲਾਊਗਾ। ਆ ਸਾਡੇ ਮੁੰਡੇ ਸਾਰੇ ਨਾਲ ਆ, ਪਰ ਉਹਦੇ ਗੱਲਾਂ ਦੋ ਤਿੰਨ ਬੰਦੇ ਉਹਨੂੰ ਬੰਨਿਆਂ ਤੇ ਲੈ ਕੇ ਕਰਾਵਾਂਗੇ ਵੀ ਆ ਬੰਨੇ ਤੇ ਇਹਨੂੰ ਕਹਿ ਇਹਨੂੰ ਆ ਅੱਜ ਸਾਡੇ ਨਾਲ ਕਰ ਹਿਸਾਬ ਕਿਤਾਬ।
ਭਗਵੰਤ ਮਾਨ ਸਾਹਿਬ ਕਹਿੰਦੇ ਲੋਕਾਂ ਨੂੰ ਗੁੰਮਰਾਹ, ਜਿਹੜੇ ਕਿਸਾਨ ਨੇ ਉਹਨਾਂ ਨੂੰ ਗੁੰਮਰਾਹ ਕਰ ਰਹੀਆਂ ਨੇ ਵਿਰੋਧੀ ਧਿਰਾਂ, ਤੁਸੀਂ ਗੁੰਮਰਾਹ ਹੋ ਰਹੇ ਹੋ?
ਨਾ ਨਾ ਨਾ, ਕੋਈ ਵਿਰੋਧੀ ਅੱਜ ਕੱਲ੍ਹ ਕੋਈ ਨਿਆਣਾ ਨਹੀਂ ਹੈਗਾ। ਅੱਜ ਦੇ ਬੱਚੇ ਦੇ ਹੱਥ 'ਚ ਮੋਬਾਈਲ ਆ, ਉਹ ਬੱਚਾ ਵੀ ਸਾਡਾ ਦੇਖ ਲੈਂਦਾ। ਸਾਨੂੰ ਬੱਚੇ ਸਮਝਾਉਂਦੇ ਆ ਵੀ ਆਹ ਦੇਖ ਬਾਪੂ ਕੀ ਲਿਖਿਆ ਆ।
ਉਹ ਸਾਨੂੰ ਸਮਝਾਉਂਦੇ ਆ, ਸਾਨੂੰ ਹਰੇਕ ਪਾਲਿਸੀ ਦਾ ਪਤਾ, ਹਰੇਕ ਰਾਜਨੀਤੀ ਦਾ ਪਤਾ, ਕੈਨੇਡਾ ਅਮਰੀਕਾ ਦੀਆਂ ਰਾਜਨੀਤੀਆਂ ਦਾ ਵੀ ਸਾਨੂੰ ਪਤਾ। ਇਹਨਾਂ ਕੋਲ ਕਿਉਂ ਨਹੀਂ ਉਹ ਬਾਹਰਲਾ ਸਹੂਲਤ ਹੋਇਆ? ਇੱਥੇ ਕੋਈ ਸਲੂਕ ਹੈ? ਇੱਥੇ ਕੋਈ ਸਲੂਕ ਨਹੀਂ। 70 ਸਾਲ ਦੀ ਮੇਰੀ ਉਮਰ ਹੋ ਗਈ, ਮੈਂ ਤਾਂ ਕੋਈ ਕੁੜੀ ਜੋ ਆਹੀ ਕੰਜਰ ਕੋ ਇਹਨਾਂ ਦਾ ਦੇਖਦਾ, ਕਦੀ ਕਾਂਗਰਸ ਆ ਗਈ, ਕਦੀ ਉਹ ਆ ਗਿਆ, ਕਦੀ ਉਹ ਆ ਗਿਆ, ਸਭ ਨੇ ਲੁੱਟਿਆ ਸਾਨੂੰ ਤੇ ਕੁੱਟਿਆ ਵੀ। ਹੁਣ ਇਹੀ ਚਾਹੁੰਦਾ, ਪਰ ਹੁਣ ਅਸੀਂ ਕੁੱਟ ਨਹੀਂ ਖਾਣੀ, ਹੁਣ ਇਹ ਕੁੱਟਣੇ ਆ।
ਭਗਵੰਤ ਮਾਨ ਸਾਹਿਬ ਨੂੰ ਕੀ ਕਹੋਗੇ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ, ਕਿ ਕਿਸਾਨ ਹੋਣ ਦੇ ਨਾਤੇ ਕੀ ਮੈਸੇਜ ਦਿਓਗੇ?
ਮੈਂ ਉਹਨੂੰ ਕਹੂੰਗਾ ਵੀ ਰੱਦ ਕਰ ਦੇ, ਬੰਦੇ ਦਾ ਪੁੱਤ ਬਣ ਜਾ, ਨਹੀਂ ਤਾਂ ਬਣਾਵਾਂਗੇ।
ਉਹ ਕਿਵੇਂ ਜੀ?
ਡਾਂਗਾ ਨਾ, ਜੱਟ ਕੋ ਗਦਾਲੀ ਆ, ਜੱਟ ਕੋ ਗੜਾਸਾ ਆ, ਜੱਟ ਕੋ ਫੋੜਾ ਆ, ਪੁਰਾਣੇ ਛੈ ਚੱਕਾਂਗੇ ਅਸੀਂ। ਫੋੜਾ ਕਹਿੰਦੇ ਇੱਕ ਮਾਰ ਨਹੀਂ ਚੱਲਦਾ। ਆ ਸਾਡੇ ਬਜ਼ੁਰਗ ਬੈਠੇ ਆ, ਕਹਿੰਦੇ ਦੋ ਫੋੜੇ ਮਾਰਾਂਗੇ, ਮਾਰਦੇ ਸੀ ਨਹੀਂ? ਅਸੀਂ ਬੰਦੂਕਾਂ ਨਹੀਂ ਚੱਕਣੀਆਂ, ਗਦਾਲੀ, ਗੜਾਸੀ, ਫੋੜਾ ਚੱਕ ਕੇ ਇਹੋ ਜਿਹਾ ਪੱਧਰੇ ਕਰਾਂਗੇ ਨਾ, ਨੱਠਦੇ ਨੂੰ ਰਾਹ ਨੀ ਲੱਭੂਗਾ।
ਉਹਨਾਂ ਐਮਐਲਏਜ਼ ਨੂੰ ਜਾਂ ਉਹਨਾਂ ਮੰਤਰੀਆਂ ਨੂੰ ਕੀ ਕਹੋਗੇ ਜਿਹੜੇ ਕਹਿੰਦੇ
ਮੰਤਰੀ ਇੱਥੇ ਆ ਹੀ ਨਹੀਂ ਸਕਦੇ? ਮੰਤਰੀਆਂ ਜਾਨ ਹੋਦਾ ਟੱਟੂ ਇਹਦੇ ਵੇਚਦੇ ਯਾਰ, ਕਿਹੜੇ ਟੱਟੂ ਭੇਜੇ ਸਾਡੇ ਕੋਲ? ਆ ਟੱਟੂ ਸੀ, ਉਹਨੂੰ ਮੈਂ ਦੱਸਿਆ ਰਾਤੀ, ਮੈਂ ਕਿਹਾ ਤੇਰੇ ਘਰ ਤੋਂ ਤੈਨੂੰ ਬਾਹਰ ਵਹਾ ਦਈਏ, ਤੂੰ ਕੀ ਕਰੂੰਗਾ? ਮੈਂ ਕਿਹਾ ਅਸੀਂ ਆਈਏ ਸਵੇਰੇ, ਦੋ ਬੰਦੇ ਚਾਰ ਆਉਂਦੇ, ਤੇਰੇ ਘਰ ਚੋਂ ਤੈਨੂੰ ਬਾਹਰ ਕੱਢ ਦਿੰਦੇ ਅਸੀਂ।
ਅੱਛਾ, ਉਹਨਾਂ ਮੰਤਰੀਆਂ ਨੂੰ ਕੀ ਕਹੋਗੇ? ਬਹੁਤੇ ਮੰਤਰੀ ਤੁਹਾਨੂੰ ਦੇਖ ਰਹੇ ਹੋਣਗੇ ਜਿਹੜੇ ਕਹਿੰਦੇ ਵੀ ਭਾਈ ਲੈਂਡ ਪੂਲਿੰਗ ਪਾਲਿਸੀ ਇਹ ਕਿਸਾਨਾਂ ਦੇ ਹੱਕ 'ਚ ਹੈ ਜੀ।
ਦੇਖੋ ਮੇਰੀ ਗੱਲ ਸੁਣੋ, ਜਿਹੜੇ ਪਹਾੜੇ ਦੇ ਟੱਟੂ ਹੁੰਦੇ ਨਾ, ਉਹ ਆ ਹੀ ਜਾਂਦੇ ਹੁੰਦੇ ਆ, ਉਹ ਆਉਂਦੇ ਹੀ ਹੁੰਦੇ ਆ ਕਿ ਉਹਨਾਂ ਨੂੰ ਪੈਸੇ ਨਾਲ ਖਰੀਦਿਆ ਜਾਂਦਾ।
ਕਹਿੰਦੇ ਹੀ ਹੁੰਦੇ ਆ।
ਇਹ ਅਸੀਂ ਖਰੀਦਾਂਗੇ ਨਹੀਂ, ਇਕੱਠ ਹੋ ਜੂ ਧੌਣ, ਬਣਨ ਨਹੀਂ ਦੇਵਾਂਗੇ ਤਾਂ ਵੀ ਇਕੱਠ ਹੋ ਜੂ, ਕੋਈ ਗੱਲ ਨਹੀਂ। ਸਾਨੂੰ ਮਾਰ ਕੇ ਜ਼ਮੀਨਾਂ ਲੈ ਜਾਣਗੇ, ਨਹੀਂ ਤਾਂ ਨਹੀਂ ਜਾਣਗੀਆਂ। ਭਗਵੰਤ ਮਾਨ ਨੂੰ ਮੇਰਾ ਆਖਰੀ ਸੁਨੇਹਾ ਆ ਵੀ ਜੇ ਬੰਦੇ ਦਾ ਪੁੱਤ ਬਣਨਾ ਤਾਂ ਬਣ ਜਾ, ਨਹੀਂ ਤਾਂ ਬਣਾਵਾਂਗੇ ਬੁਰੀ ਤਰ੍ਹਾਂ।
ਬਿਲਕੁਲ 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 ਜੀ। ਤਾਂ ਹੋਰ ਵੀ ਇੱਥੇ ਬਾਈ ਜੀ ਨੇ। ਬਾਈ ਜੀ, ਤੁਸੀਂ ਕਿਵੇਂ ਦੇਖਦੇ ਹੋ ਜੀ? ਬਿਲਕੁਲ, ਤਾਂ ਬਿਲਕੁਲ ਬਾਈ ਜੀ, ਤੁਸੀਂ ਕਿਵੇਂ ਦੇਖਦੇ ਹੋ ਇਸ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ? ਤੁਹਾਡੇ ਪਿੰਡ ਪ੍ਰਚਾਰ ਕਰਨ ਵਾਸਤੇ ਆਮ ਆਦਮੀ ਪਾਰਟੀ ਵਾਲੇ ਪਹੁੰਚਦੇ ਨੇ ਤੇ ਤੁਸੀਂ ਉਹਨਾਂ ਨੂੰ ਵਾਪਸ ਭੇਜਦੇ ਹੋ, ਕੀ ਕਹਿ ਰਹੇ ਸੀਗੇ ਪ੍ਰਚਾਰ 'ਚ?
ਇਹ ਜੀ ਜਿਹੜੀ ਤੁਸੀਂ ਕਹਿੰਦੇ ਆ, ਇਹ ਪਾਲਿਸੀ ਪਿੰਡਾਂ ਦਾ ਉਜਾੜਾ ਆ, ਇਕੱਲੇ ਕਿਸਾਨਾਂ ਦਾ ਨਹੀਂਗਾ, ਪਿੰਡਾਂ ਦਾ ਉਜਾੜਾ ਆ। ਇਸ ਕਰਕੇ ਜੇ ਉਹ ਪ੍ਰਚਾਰ ਉਹਨਾਂ ਨੇ ਤਾਂ ਆਪਣੀਆਂ ਖੂਬੀਆਂ ਦਾ ਸੈਂਟਰ ਵੀ ਸੁਣਾਉਂਦਾ ਹੀ ਸੀਗਾ, ਜੋ ਤਿੰਨ ਕਾਨੂੰਨ ਕੱਢੇ ਆ। ਸਾਨੂੰ ਪਤਾ ਹੈ, ਅਸੀਂ ਵੀ ਪੜ੍ਹੇ ਲਿਖੇ ਆ ਵੀ ਕੀ ਉਜਾੜਾ ਆ ਤੇ ਕੀ ਕੀ ਹੋ ਰਿਹਾ ਆ। ਉਹਨਾਂ ਦੀ ਪਾਲਿਸੀਆਂ ਜਿਹੜੀਆਂ ਆਪਣੇ ਕੋਲ ਰੱਖਣ। ਇੱਕ ਹੋਰ ਮੈਂ ਦਿੰਦਾ ਪਾਲਿਸੀ ਇਹਨਾਂ ਨੂੰ ਵੀ ਜਲੰਧਰ ਜਿਹੜਾ ਇਹਨਾਂ ਦਾ ਬਿੱਲ ਸੈਟਲ ਆ, ਜਿੱਥੇ ਗੰਦ ਪਿਆ ਆ, ਛੋਟੀਆਂ ਛੋਟੀਆਂ ਗਲੀਆਂ ਲੰਘ ਨਹੀਂ ਹੁੰਦਾ, ਢਾਹ ਲੈਣ, ਵੱਡੀਆਂ ਬਿਲਡਿੰਗਾਂ ਬਣਾਉਣ, ਉੱਥੇ ਦੇਣ ਉਹਨਾਂ ਨੂੰ ਦੁਕਾਨਾਂ ਮਕਾਨ ਦੇਣ। ਕਿਉਂ ਨਹੀਂ ਹੱਥ ਪਾਉਂਦੇ ਉਹਨਾਂ ਨੂੰ? ਜਿਹੜੀ ਆ ਅਨਾਜ ਦੇ ਰਹੀ ਆ ਜ਼ਮੀਨ, ਤੁਸੀਂ ਇਹ ਮਕਾਨਾਂ ਥੱਲੇ ਦੇਣ ਨੂੰ ਫਿਰਦੇ ਆ, ਕਿਉਂ ਨਹੀਂ ਉਹ ਤੁਸੀਂ ਉਹਨਾਂ ਨੂੰ ਸੈਟਲ ਕਰੋ ਪਹਿਲਾਂ। ਇਹਨਾਂ ਨੂੰ ਕਹਿੰਦੇ ਡਿਵੈਲਪ ਕਰਨਾ, ਅਸੀਂ ਤਾਂ ਡਿਵੈਲਪ ਆ, ਪਿੰਡਾਂ ਦੇ ਲੋਕ ਤਾਂ ਬਹੁਤ ਡਿਵੈਲਪ ਆ, ਸਾਡਾ ਪਿੰਡ ਡਿਵੈਲਪ ਆ ਉਹਨਾਂ ਨਾਲੋਂ, ਸ਼ਹਿਰਾਂ ਦੇ ਗੰਦਾਂ ਨਾਲੋਂ ਤਾਂ ਅਸੀਂ ਖੁਸ਼ ਆ ਉਹਦੇ ਵਿੱਚ।
ਬਿਲਕੁਲ ਬਿਲਕੁਲ। ਤਾਂ ਹੋਰ ਵੀ ਕਿਸਾਨ, ਬਾਈ ਜੀ, ਤੁਸੀਂ ਜ਼ਮੀਨ ਨੂੰ ਦੇਣ ਨੂੰ ਤਿਆਰ ਹੋ ਜੀ?
ਨਹੀਂ ਜੀ ਨਹੀਂ, ਕਦੇ ਵੀ ਨਹੀਂ ਦਊਂਗੇ ਸਰ ਅਸੀਂ। ਇਹ ਜਿਹੜੀ ਪਾਲਿਸੀ ਬਣੀ, ਕਿਸੇ ਦਾ ਸੁਝਾਅ ਕੀਤਾ ਜੀ ਨਹੀਂ ਕਦੀ ਪਿੰਡ ਚ ਆਣ ਕੇ, ਕਿਸੇ ਕੋਲ ਸਲਾਹ ਲਈ? ਕੋਈ ਸਲਾਹ ਨਹੀਂ, ਆਪਣੀ ਮਰਜ਼ੀ ਨਾਲ ਕਰੀ ਜਾਂਦੇ ਸਰ। ਜੇ ਕਹਿੰਦੇ ਜਦੋਂ ਕਹਿੰਦੇ ਨਾ ਗਿੱਦੜ ਦੀ ਮੌਤ ਆਉਂਦੀ, ਉਹ ਜੱਟ ਦੇ ਮੁੰਨੇ ਨਾਲ ਖਹਿ ਕੇ ਜਾਂਦਾ। ਇਹਨਾਂ ਦੀ ਮੌਤ ਆਈ ਹੁਣ, ਉਹ ਜੱਟ ਦੇ ਮੁੰਨੇ ਨਾਲ ਖਹਿ ਰਹੇ ਆ।
ਮੌਤ ਕਿਹਦੀ ਆਈ ਹੈ ਜੀ?
ਇਹ ਸਰਕਾਰ ਦੀ ਮੌਤ ਆਈ ਉਹ ਐਸੇ, ਠੀਕ ਹੈ ਨਾ? ਜੋ ਕਹਿੰਦੇ ਗਿੱਦੜ ਦੀ ਮੌਤ ਆਉਂਦੀ, ਜੱਟ ਦੇ ਮੁੰਨੇ ਨਾਲ ਖਹਿੰਦਾ, ਫਿਰ ਜੱਟ ਛੱਡਦਾ ਕਿਸੇ ਨੂੰ ਨਹੀਂ। ਜੱਟ ਤਾਂ ਵੱਟ ਨਹੀਂ ਛੱਡਦਾ। ਇਹ ਸਾਡੀਆਂ ਜ਼ਮੀਨਾਂ ਲੈਣ ਨੂੰ ਫਿਰਦੇ ਆ। ਅਸੀਂ ਨਹੀਂ ਜ਼ਮੀਨ ਦਵਾਂਗੇ ਆਪਣੀ ਕਿਸੇ ਨੂੰ।
ਬਿਲਕੁਲ। ਤਾਂ ਹੋਰ ਵੀ ਇੱਥੇ ਕਿਸਾਨ ਨੇ। ਬਜ਼ੁਰਗੋ, ਤੁਸੀਂ ਦਿਓਗੇ ਜ਼ਮੀਨਾਂ ਜੀ ਲੈਂਡ ਪੂਲਿੰਗ ਲਈ?
ਬਿਲਕੁਲ ਨਹੀਂ, ਬਿਲਕੁਲ ਨਹੀਂ। ਅਸੀਂ ਤਾਂ ਬਣ ਦੇਵਾਂਗੇ। ਮੈਂ ਤਾਂ ਇਹਨਾਂ ਨੂੰ ਉੱਡੇ ਨੂੰ ਵੋਟਾਂ ਨੂੰ ਨਹੀਂ ਬਣ ਦਿੰਦਾ। ਮੈਂ ਨਹੀਂ ਬੁਲਾਏ ਵੋਟਾਂ ਨੂੰ ਵੀ, ਖੜੇ ਵੀ ਨਹੀਂ ਬੁਲਾਏ।
ਠੀਕ ਹੈ ਜੀ।
ਮੈਂ ਅਕਾਲੀਆਂ ਨੂੰ ਵੀ ਪਿੱਛੇ ਹਟ ਗਿਆ।
ਠੀਕ ਹੈ ਜੀ।
ਮੈਂ ਸਾਡੇ ਹਰਾਮ ਦੇ ਇਕੱਠੇ ਹੋਏ ਆ।
ਠੀਕ ਹੈ ਜੀ, ਠੀਕ ਹੈ। ਇਹ ਤੁਸੀਂ ਦਿਓਗੇ ਜੀ ਜ਼ਮੀਨ? ਤੁਹਾਡੀ ਜ਼ਮੀਨ ਲੈਂਡ ਪੂਲਿੰਗ ਚ ਆ ਰਹੀ ਹੈ ਤਾਂ ਦਿਓਗੇ?
ਨਾ ਜੀ, ਕਦੀ ਨਹੀਂ ਦੇਵਾਂ ਜ਼ਮੀਨ ਆਪਣੀ, ਕਿਹਨੂੰ ਦੇਵਾਂਗੇ? ਸਾਡੀ ਜ਼ਮੀਨ ਜੱਦੀ ਹੈ, ਅਸੀਂ ਕਿਉਂ ਦੇ ਰਹੇ ਹਾਂ?
ਤੁਸੀਂ ਦਿਓਗੇ ਜੀ ਜ਼ਮੀਨ?
ਨਹੀਂ, ਬਿਲਕੁਲ ਨਹੀਂ ਦੇਵਾਂਗੇ। ਸਾਡੀ ਪੇ ਬਾਬੇ ਦੀ ਜੱਦੀ ਪੁਸ਼ਤੀ ਜ਼ਮੀਨ ਹੈ, ਅਸੀਂ ਇਹਨਾਂ ਨੂੰ ਕਿਉਂ ਦੇਵਾਂਗੇ ਚੋਰਾਂ ਨੂੰ?
ਤੁਸੀਂ ਦਿਓਗੇ ਜੀ ਜ਼ਮੀਨ ਆਪਣੀ?
ਨਹੀਂ, ਬਿਲਕੁਲ ਨਹੀਂ ਜੀ। ਸਾਡਾ ਬੜਾ ਵਧੀਆ ਰੁਜ਼ਗਾਰ ਉਹਦੇ ਨਾਲ ਚੱਲਦਾ ਤੇ ਅਸੀਂ ਬਿਲਕੁਲ ਜ਼ਮੀਨ 1 ਇੰਚ ਵੀ ਨਹੀਂ ਦਿਆਂਗੇ, ਕਿਸੇ ਵੀ ਹਾਲਤ 'ਚ ਨਹੀਂ ਦਿਆਂਗੇ।
ਇਹ ਪ੍ਰਚਾਰ ਕਰ ਰਹੇ ਸੀਗੇ, ਕਹਿੰਦੇ ਲੈਂਡ ਪੂਲਿੰਗ ਪਾਲਿਸੀ ਬੜੀ ਚੰਗੀ ਹੈ ਜੀ।
ਨਹੀਂ, ਦੇਖੋ, ਇਹ ਤਾਂ ਹੁਣ ਤੁਸੀਂ ਵੀ ਜਾਣਦੇ ਹੀ ਆ ਬਈ ਜੇਕਰ ਆਪਾਂ 1 ਰੁਪਈਆ ਦੇ ਕੇ ਲੈ ਕੇ ਉਹਨੂੰ 25 ਪੈਸੇ ਦੂਸਰੇ ਉਹਨੂੰ ਵਾਪਸ ਦੇ ਰਹੇ ਆ ਤਾਂ ਕਿਹੜੇ ਪਾਸਿਓਂ ਚੰਗੀ ਆ? 1 ਰੁਪਈਏ ਦੇ ਆਪਾਂ 25 ਪੈਸੇ ਦੇ ਰਹੇ ਆ ਵਾਪਸ ਉਹਨੂੰ, ਉਹਨੂੰ ਕਿੱਦਾਂ ਕਹਿ ਸਕਦੇ ਕਿੱਦਾਂ ਚੰਗੀ ਆ? ਬਿਲਕੁਲ ਉਜਾੜਾ।
ਠੀਕ ਹੈ ਜੀ। ਬਜ਼ੁਰਗੋ, ਤੁਸੀਂ ਦਿਓਗੇ ਜ਼ਮੀਨ ਜੀ?
ਨਾ ਜੀ ਨਹੀਂ, ਬਿਲਕੁਲ ਨਹੀਂ। ਜ਼ਮੀਨ ਦਾ ਤਾਂ 1 ਇੰਚ ਵੀ ਨਹੀਂ ਦੇਣੀ ਹੈਗੀ। ਬਾਕੀ ਤੁਹਾਡੇ ਮਾਧਿਅਮ ਦੇ ਵਿੱਚ ਅਸੀਂ ਗੌਰਮੈਂਟ ਨੂੰ ਹਨਾ ਦੱਸਣਾ ਚਾਹੁੰਦੇ ਆ, ਜਿਹੜੇ ਪਿੰਡਾਂ ਦੇ ਜਿਹੜੇ ਹਨਾ ਕਿਸਾਨ ਹੈਗੇ ਆ, ਨੌਜਵਾਨ ਹੈਗੇ ਆ, ਬੜੇ ਸੰਯਮ ਚ ਆ, ਇਹਨਾਂ ਨੂੰ ਉਕਸਾਓ ਨਾ। ਜੇ ਤੁਸੀਂ ਉਕਸਾਉਣ ਲੱਗ ਪਏ ਹਨਾ, ਜੇ ਉੱਠ ਖੜੇ, ਤੁਹਾਡੇ ਕੋਲ ਸਾਂਭੇ ਨਹੀਂ ਜਾਣੇ, ਸਾਂਭਣਾ ਮੁਸ਼ਕਲ ਹੋ ਜਾਊਗਾ ਤੁਹਾਡੇ ਲਈ ਇਹ। ਤੁਸੀਂ ਜ਼ਮੀਨਾਂ ਭਾਲਦੇ ਆ, ਤੁਹਾਨੂੰ ਆਪਣੀ ਗੌਰਮੈਂਟ ਨਹੀਂ ਲੱਭਣੀ ਇਹ। ਇਹ ਤੁਹਾਨੂੰ ਮੈਂ ਦੱਸ ਦਿੱਤਾ, ਤੁਸੀਂ ਜ਼ਮੀਨਾਂ ਵੱਲ ਧਿਆਨ ਛੱਡ ਦਿਓ, ਛੱਡ ਦਿਓ। ਇਹ ਸਾਰੇ ਪਿੰਡ ਜਿਹੜੇ ਹੈਗੇ ਆ ਇਹਦਾ ਵਿਰੋਧ ਕਰਦੇ ਆ, ਵਿਰੋਧ ਕਰਾਂਗੇ, ਕਿਉਂਕਿ ਜਿਹੜੀ ਜ਼ਮੀਨ ਆ ਨਾ, ਇਹ ਕਿਸਾਨ ਦੀ ਮਾਂ ਹੁੰਦੀ ਹੈਗੀ ਆ। ਜੇ ਕੋਈ ਕਿਸਾਨ ਦੀ ਮਾਂ ਵੱਲ ਦੇਖੇ ਫਿਰ ਕਿਸਾਨ ਉਹਦੀ ਅੱਖ ਨਹੀਂ ਕੱਢਦਾ, ਉਹਦੀ ਧੌਣ ਹੀ ਕੱਢਦਾ। ਇਹ ਤੁਹਾਨੂੰ ਦੱਸ ਦਿੰਦੇ ਆ, ਇਹਨੂੰ ਦੱਸ ਦਿਓ ਭਗਵੰਤ ਮਾਨ ਨੂੰ ਵੀ ਇਹ ਹਾਲ ਹੋਣਾ ਤੇਰਾ।
ਠੀਕ ਹੈ, ਠੀਕ ਹੈ। ਤਾਂ ਹੋਰ ਵੀ ਇੱਥੇ ਕਿਸਾਨ ਵੀਰ ਨੇ। ਤੁਹਾਡੀ ਜ਼ਮੀਨ ਵੀ ਆ ਰਹੀ ਜੀ ਲੈਂਡ ਪੂਲਿੰਗ 'ਚ? ਕਿੰਨੀ ਜ਼ਮੀਨ ਹੈ ਜੀ?
ਹਾਂਜੀ, ਆ ਰਹੀ ਹੈ। ਸਾਡੇ ਕਾਫੀ ਜ਼ਮੀਨ ਆ ਰਹੀ ਆ।
ਦਿਓਗੇ ਤੁਸੀਂ?
ਸਾਡੇ ਪੰਜ ਖੇਤ ਪਹਿਲਾਂ ਇਹਨੂੰ ਛੱਡ ਕੇ ਸਾਰਾ ਉਹ ਖਰਾਬ ਕੀਤੇ, ਠੀਕ ਹੈ, ਰੋਡ ਆਉਣ ਨਵੇਂ ਆਉਣ 'ਚ, ਠੀਕ ਹੈ। ਹੁਣ ਜੇ ਇਹ ਸਹੀ ਹੁੰਦੇ ਤੇ ਰਾਤ ਨੂੰ ਆਉਂਦੇ? ਰਾਤ ਨੂੰ ਕੌਣ ਆਉਂਦੇ? ਚੋਰ ਆਉਂਦੇ ਆ। ਤੇ ਨਾ ਮੈਂ ਕੋਈ ਰਾਤ ਨੂੰ ਕੋਈ ਗਲਤ ਕੰਮ ਕਰਨ ਵਾਲੇ ਉਹ ਆਉਂਦੇ ਆ।
ਰਾਤ ਨੂੰ ਤਾਂ ਕਿਸੇ ਸਮੇਂ ਕਾਲੇ ਕੱਛਿਆਂ ਵਾਲੇ ਚੋਰ ਆਉਂਦੇ ਸੀਗੇ ਜੀ।
ਚੋਰ ਆਉਂਦੇ ਸੀ, ਠੀਕ ਆ। ਜੇ ਇਹ ਸਹੀ ਹੁੰਦੇ ਰਾਤ ਨੂੰ ਕਿਉਂ ਆਉਂਦੇ, ਦਿਨੇ ਆਉਣ? ਸਾਡੀ ਹਿੱਕ 'ਚ ਵੱਜਣ, ਅਸੀਂ ਜਵਾਬ ਦੇਵਾਂਗੇ ਉਹਨਾਂ ਨੂੰ। ਇਹ ਤਾਂ ਪਹਿਲਾਂ ਹੀ ਚੋਰ ਆ। ਅਸੀਂ ਇੰਨੀ ਗਲਤੀ ਕੀਤੀ ਜਿਹੜੇ ਜਾਣ ਦਿੱਤੇ, ਫੜ ਕੇ ਬੰਨੇ ਨਹੀਂ। ਸਾਡੀ ਇੰਨਾ ਜਿਗਰਾ ਕੀਤਾ ਸੀ।
ਅੱਗੇ ਵਾਸਤੇ ਕੀ ਕਹੋਗੇ, ਜੇਕਰ ਕੋਈ ਲੈਂਡ ਪੂਲਿੰਗ ਦਾ ਪ੍ਰਚਾਰ ਕਰਨ ਵਾਸਤੇ ਤੁਹਾਡੇ ਪਿੰਡ ਆਉਣਾ ਚਾਹੁੰਦਾ, ਉਹਨਾਂ ਨੂੰ ਕੀ ਕਹੋਗੇ ਜੀ?
ਅਗਲੀ ਵਾਰੀ ਆ ਜਾਵੇ, ਅਗਲੀ ਵਾਰੀ ਆ ਜਾਵੇ, ਅਸੀਂ ਜਾਣ ਨਹੀਂ ਦੇਵਾਂਗੇ। ਕੋਈ ਨਾਲ ਕੋਈ ਕਿਸੇ ਨੂੰ ਵੀ ਲੈ ਕੇ ਆਉਣ, ਅਸੀਂ ਖਾਲੀ ਉਹਨਾਂ ਨੂੰ ਜਾਣ ਨਹੀਂ ਦੇਵਾਂਗੇ, ਲੱਤਾਂ ਬਾਹਾਂ ਤੋੜ ਕੇ ਭੇਜਾਂਗੇ।
ਇਹ ਆਪ ਵਾਲੀਆਂ ਭੇਡਾਂ ਜਿਹੜੀਆਂ ਹਨਾ, ਇਸ ਵਾਰੀ ਤਾਂ ਚਲੇ ਗਈਆਂ ਸੁੱਕੀਆਂ, ਜੇ ਅਗਲੀ ਵਾਰੀ ਆਉਣਗੀਆਂ ਹਨਾ, ਇਹ ਮੁੰਨ ਕੇ ਜਾਣਗੀਆਂ, ਮੁੰਨ ਕੇ। ਇਹਨਾਂ ਨੂੰ ਪੂਰਾ ਮੁੰਨ ਕੇ ਭੇਜਾਂਗੇ ਇੱਥੋਂ।
ਇਹ ਪਿੰਡਾਂ ਦੇ ਆ, ਇਹ ਸਮਝਣ ਨਾ ਵੀ ਸ਼ਹਿਰ ਦੇ ਆ, ਸ਼ਹਿਰ 'ਚ ਉੱਠ ਕੇ ਆ ਗਏ ਪਿੰਡਾਂ ਵਾਲਿਆਂ ਨੂੰ ਸਮਝਾਉਣ। ਪਿੰਡਾਂ ਵਾਲੇ ਕਮਲੇ ਨਹੀਂ ਹੈਗੇ।
ਤੇ ਬਜ਼ੁਰਗੋ, ਕਹਿਣ ਵਾਲੇ ਇਹ ਵੀ ਕਹਿੰਦੇ ਵੀ ਭਾਈ ਭੇਡਾਂ ਮੁੰਨੀਆਂ ਜਾ ਸਕਦੀਆਂ, ਸਮਝਾਈਆਂ ਨਹੀਂ ਜਾ ਸਕਦੀਆਂ। ਤੁਸੀਂ ਕਿਵੇਂ ਭੇਡਾਂ ਸਮਝਾਓਗੇ?
ਇਹ ਹੈ ਹੀ ਭੇਡਾਂ, ਇਹ ਭੇਡਾਂ ਤਾਂ ਹੀ ਤਾਂ ਇਹਨਾਂ ਨੂੰ ਭੇਡਾਂ ਕਹਿਣ ਡਏ ਹੈ। ਜੇ ਇੰਨਾ ਵਿਰੋਧ ਹੁੰਦੇ ਦੇ ਬਾਵਜੂਦ ਇਹਨਾਂ ਨੂੰ ਸਮਝ ਨਹੀਂ ਆਈ ਹੈਗੀ, ਇਹਨਾਂ ਨੂੰ ਹੁਣ ਭੇਡਾਂ ਨਾ ਕਵਾਂਗੇ ਤੇ ਹੋਰ ਕੀ ਕਵਾਂਗੇ? ਭੇਡਾਂ ਵੀ ਸਮਝ ਆਉਂਦੀਆਂ ਤਾਂ ਭੇਡਾਂ ਨਾਲੋਂ ਵੀ ਨਿਕੰਮੇ ਆ। ਉਹ ਵੀ ਇੱਕ ਵਾਰੀ ਕਿਸੇ ਪਾਸੇ ਨੂੰ ਤੋਰ ਲਓ, ਤੁਰ ਪੈਂਦੀ, ਸਮਝ ਆਉਂਦੀ। ਇਹ ਉਦੋਂ ਵੀ ਗਏ ਆ। ਇਹ ਤਾਂ ਇਹਨਾਂ ਦੀ ਸਮਝ ਪੈਂਦੀ ਕਿਉਂ ਨਹੀਂ? ਇੰਨਾ ਵਿਰੋਧ ਪੂਰੇ ਪੰਜਾਬ 'ਚ ਵਿਰੋਧ ਹੋਣ ਡਿਆ ਹੈਗਾ ਆ, ਕੱਲੇ ਕੱਲੇ ਜ਼ਿਲ੍ਹੇ 'ਚ ਵਿਰੋਧ ਹੋਣ ਡਿਆ ਹੈਗਾ ਆ, ਇਹ ਇਹਨਾਂ ਨੂੰ ਦੀਦਾ ਨਹੀਂ? ਇੰਨੇ ਮੰਗ ਪੱਤਰ, ਇੰਨੇ ਆਪਣੇ ਪਿੰਡਾਂ ਦੇ ਵਿੱਚ ਪੰਚਾਇਤਾਂ ਨੇ ਆਪਣੇ ਮਤੇ ਪਾ ਦਿੱਤੇ ਹੈਗੇ ਆ, ਡੀਸੀਆਂ ਤੱਕ ਮੰਗ ਪੱਤਰ ਚਲੇ ਗਏ ਹੈਗੇ ਆ, ਉਹ ਇਹਨਾਂ ਤੱਕ ਪਹੁੰਚੇ ਨਹੀਂ? ਪਹੁੰਚੇ ਹੀ ਆ ਇਹਨਾਂ ਨੂੰ? ਇਹਨਾਂ ਨੂੰ ਕੋਈ ਸਮਝ ਨਹੀਂ ਆਈ ਉਹਦੀ।
ਠੀਕ ਹੈ ਜੀ। ਤੇ ਬਿਲਕੁਲ ਅੰਤ ਦੇ ਵਿੱਚ ਬਾਈ ਜੀ, ਤੁਸੀਂ ਭਗਵੰਤ ਮਾਨ ਸਾਹਿਬ ਨੂੰ ਕੀ ਮੈਸੇਜ ਦੇਣਾ ਚਾਹੋਗੇ? ਇੱਕ ਕਿਸਾਨ ਹੋਣ ਦੇ ਨਾਤੇ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਕੀ ਕਹੋਗੇ? ਅੱਗੇ ਨੂੰ ਆ ਜੀ।
ਬਾਈ ਜੀ, ਪਹਿਲਾਂ ਤਾਂ ਮੈਂ ਇਹ ਦੱਸਣੀ ਚਾਹੁੰਦਾ ਵੀ ਇਹ ਜੱਟਾਂ ਦੀ ਲੜਾਈ ਨਹੀਂ, ਲੜਾਈ ਕਿਸਾਨਾਂ ਦੀ ਆ। ਕਿਸਾਨ ਕੋਈ ਵੀ ਹੋ ਸਕਦਾ, ਮਤਲਬ ਉਹ ਤਾਂ ਇਹ ਚਾਹੁੰਦੇ ਵੀ ਭਾਈਚਾਰਕ ਸਾਂਝ ਪੁਆੜਾ ਪਾਈਏ। ਨੰਬਰ 2 ਤੇ ਸਾਡੀ ਤਰਾਸਦੀ ਇਹ ਆ, ਸਾਨੂੰ ਗੁਰੂ ਸਾਹਿਬ ਨੇ ਸ੍ਰੀ ਸਾਹਿਬ ਫੜਾਈ ਸੀ, ਅਸੀਂ ਝਾੜੂ ਫੜ ਲਏ। ਇਹ ਬਹੁਤ ਵੱਡੀ ਸਾਡੀ ਤਰਾਸਦੀ ਆ। ਦੇਖੋ, ਝਾੜੂ ਦਾ ਤੇ ਸ੍ਰੀ ਸਾਹਿਬ ਦਾ ਕੋਈ ਮੁਕਾਬਲਾ ਨਹੀਂ, ਪਰ ਹੁਣ ਅਸੀਂ ਸਾਰਿਆਂ ਨੂੰ ਪੰਜਾਬੀਆਂ ਨੂੰ ਬੇਨਤੀ ਕਰਦੇ ਵੀ ਹੁਣ ਸ੍ਰੀ ਸਾਹਿਬਾਂ ਨੂੰ ਹੱਥ ਪਾਉਣਾ ਪੈਣਾ। ਮਸਲਾ ਅਸੀਂ ਚਾਹੁੰਦੇ ਨਹੀਂ, ਕੋਈ ਨਹੀਂ ਚਾਹੁੰਦਾ, ਸਾਡੇ ਵੀ ਬੱਚੇ ਆ ਘਰਾਂ ਦੇ ਵਿੱਚ, ਪਰ ਹੁਣ ਕਰੀਏ ਕੀ? ਜਦੋਂ ਕਹਿੰਦੇ ਸਿਰ ਨੂੰ ਨਾ ਕੋਈ ਹੱਥ ਪਾ ਲਵੇ ਤਾਂ ਫਿਰ ਸੁੱਕਾ ਨਹੀਂ ਅਸੀਂ ਕੋਈ ਜਾਣ ਦੇਣਾ। ਹਾਂਜੀ, ਬਹੁਤ ਬਹੁਤ ਧੰਨਵਾਦ ਭਾਈ, Lok Awaz TV ਦਾ ਤੁਹਾਡਾ ਬਹੁਤ ਧੰਨਵਾਦ, ਕਿਉਂਕਿ ਤੁਸੀਂ ਸਾਡੀ ਆਵਾਜ਼ ਨੂੰ ਕੋਈ ਕੁਛ ਚੈਨਲ ਦਾ ਸੌਂ ਗਏ ਆ, ਪਰ ਤੁਹਾਡਾ ਬਹੁਤ ਵੱਡਾ ਯੋਗਦਾਨ ਹੈ।
ਠੀਕ ਹੈ, ਧੰਨਵਾਦ।
ਪਰਮਾਤਮਾ ਕੇ ਗੁਰੂ ਸਾਹਿਬ ਕਿਰਪਾ ਕਰਨ, ਤੁਹਾਨੂੰ ਹੋਰ ਚੜ੍ਹਦੀ ਕਲਾ ਬਖਸ਼ੇ।
ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ jalandhar ਜ਼ਿਲ੍ਹੇ ਦੇ ਉਹ ਕਿਸਾਨ ਜਿਨ੍ਹਾਂ ਕਿਸਾਨਾਂ ਦੀ ਜ਼ਮੀਨ ਲੈਂਡ ਪੂਲਿੰਗ ਪਾਲਿਸੀ ਦੇ ਅਧੀਨ ਆਈ ਹੋਈ ਹੈ, ਤੇ ਸਿੱਧੇ ਤੌਰ ਤੇ ਇਹਨਾਂ ਕਿਸਾਨਾਂ ਨੇ ਇਹ ਕਿਹਾ ਵੀ ਭਾਈ ਅਸੀਂ ਆਪਣੀਆਂ ਜ਼ਮੀਨਾਂ ਕਿਸੇ ਵੀ ਕੀਮਤ ਤੇ ਲੈਂਡ ਪੂਲਿੰਗ ਨੀਤੀ ਤਹਿਤ ਸਰਕਾਰ ਨੂੰ ਨਹੀਂ ਦੇਵਾਂਗੇ। ਇਸ ਪੂਰੀ ਗੱਲਬਾਤ ਨੂੰ ਲੈ ਕੇ ਜਾਂ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਤੁਹਾਡੇ ਜੋ ਵਿਚਾਰ ਨੇ, ਵਿਚਾਰ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ। ਬਣੇ ਰਹੋ lok awaz tv ਦੇ ਨਾਲ। ਧੰਨਵਾਦ।